ਖੁਸ਼ਵੰਤ ਸਿੰਘ ਦੇ ਨਾਵਲ ਰੰਨਾ ਵਿੱਚ ਧੰਨਾ ਦਾ ਦੂਜਾ ਭਾਗ, ਮੋਹਨ ਕੁਮਾਰ ਦੀਆਂ ਯਾਦਾਂ। ਅਗਲਾ ਅੰਕ ਬਾਰਾਂ, ਸ਼ਾਦੀ ਭਾਗ ਪਹਿਲਾ। ਜਿਵੇਂ ਮੇਰੇ ਪਿਤਾ ਕਹਿੰਦੇ ਰਹੇ, ਮੈਂ ਉਵੇਂ ਹੀ ਕਰਦਾ ਰਿਹਾ। ਜਦ ਮੈਂ ਬਾਹਰ ਸਾਂ ਤਾਂ ਉਹ ਮੇਰੀ ਬਹੁਤ ਕਮੀ ਮਹਿਸੂਸ ਕਰਦੇ ਰਹੇ ਸਨ ਤੇ ਹੁਣ ਮੇਰੇ ਤੇ ਆਪਣਾ ਸਾਰਾ ਪਿਆਰ ਨਿਛਾਵਰ ਕਰਨਾ ਚਾਹੁੰਦੇ ਸਨ। ਉਹਨਾਂ ਨੂੰ ਮੇਰੀਆਂ ਪ੍ਰਾਪਤੀਆਂ ਤੇ ਬਹੁਤ ਮਾਣ ਸੀ। ਉਹ ਆਪਣੇ ਸਾਥੀਆਂ ਨੂੰ ਦਿਖਾਉਣਾ ਚਾਹੁੰਦੇ ਸਨ ਕਿ ਉਹਨਾਂ ਦਾ ਪੁੱਤਰ ਕਿੰਨਾ ਚੰਗਾ ਹੈ। ਉਹ ਬਜ਼ੁਰਗ ਹੋ ਚੁੱਕੇ ਸਨ। ਮੈਂ ਛੇ ਸਾਲ ਵਿਦੇਸ਼ ਵਿੱਚ ਰਹਿ ਕੇ ਮੌਜ ਮੇਲਾ ਕਰਦਾ ਰਿਹਾ ਸਾਂ, ਜਦ ਕਿ ਉਹ ਇਕੱਲੇ ਹੀ ਇੱਥੇ ਮਿਹਨਤ ਕਰ ਰਹੇ ਸਨ। ਇਸ ਲਈ ਹੁਣ ਮੈਂ ਉਹਨਾਂ ਦੀ ਹਰ ਇੱਛਾ ਪੂਰੀ ਕਰ ਰਿਹਾ ਸਾਂ। ਜਿਸ ਦਿਨ ਮੈਂ ਵਾਪਸ ਆਇਆ, ਉਹਨਾਂ ਆਪਣੇ ਦਰਜਨ ਭਰ ਮਿੱਤਰਾਂ ਤੇ ਰਿਸ਼ਤੇਦਾਰਾਂ ਨੂੰ ਆਪਣੇ ਛੋਟੇ ਜਿਹੇ ਫਲੈਟ ਵਿੱਚ ਸੱਦਿਆ ਤੇ ਉਹਨਾਂ ਨੂੰ ਚਾਹ, ਕੌਫੀ, ਕੇਕ ਅਤੇ ਬਿਸਕੁਟਾਂ ਨਾਲ ਰਜਾ ਦਿੱਤਾ। ਉਹ ਸਾਰੇ ਹੀ ਬੁੱਢੇ ਲੋਕ ਸਨ, ਜਿਨ੍ਹਾਂ ਵਿੱਚ ਹਿੰਦੂ ਤੇ ਸਿੱਖ ਵੀ ਸਨ। ਇਹ ਲੋਕ ਆਪਣੇ ਨੇੜਲੇ ਗੁਰਦੁਆਰੇ ਵਿੱਚ ਸ਼ਬਦ ਕੀਰਤਨ ਸੁਣ ਕੇ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਸਨ। ਫਿਰ ਲੋਧੀ ਗਾਰਡਨ ਵਿੱਚ ਮਿਲਦੇ ਸਨ ਅਤੇ ਉੱਥੇ ਬੈਠ ਕੇ ਭਾਰਤੀ ਸਿਆਸਤਦਾਨਾਂ ਦੀਆਂ ਕੁਚਾਲਾਂ ਤੇ ਟਿੱਪਣੀ ਕਰਦੇ ਸਨ। ਉਹਨਾਂ ਦਾ ਦਿਨ ਨੇੜੇ ਸਾਈਂ ਬਾਬਾ ਦੇ ਮੰਦਰ ਵਿੱਚ ਜਾਣ ਤੋਂ ਬਾਅਦ ਖਤਮ ਹੁੰਦਾ ਸੀ। ਮਹੀਨੇ ਵਿੱਚ ਇੱਕ ਵਾਰ, ਆਮ ਤੌਰ ਤੇ ਵੀਰਵਾਰ ਨੂੰ, ਉਹ ਹਜ਼ਰਤ ਨਿਜ਼ਾਮੁਦੀਨ ਔਲੀਆ ਦੀ ਦਰਗਾਹ ਤੇ ਕਵਾਲੀਆਂ ਸੁਣਨ ਵੀ ਜਾਂਦੇ ਸਨ। ਮੈਨੂੰ ਇਸ ਗੱਲ ਦੀ ਹੈਰਾਨੀ ਹੋਈ ਸੀ ਕਿ ਮੇਰੇ ਵਿਦੇਸ਼ ਜਾਣ ਤੋਂ ਬਾਅਦ ਮੇਰੇ ਪਿਤਾ ਧਾਰਮਿਕ ਰਸਮਾਂ ਨੂੰ ਮੰਨਣ ਲੱਗ ਪਏ ਸਨ। ਉਹ ਕਾਫੀ ਬਜ਼ੁਰਗ ਵੀ ਹੋ ਗਏ ਸਨ ਤੇ ਬੁੱਢੇ ਹੋ ਰਹੇ ਸਾਰੇ ਭਾਰਤੀਆਂ ਵਾਂਗ ਉਹ ਮੰਦਰ ਵੀ ਜਾਣ ਲੱਗੇ ਸਨ ਤੇ ਪ੍ਰਾਰਥਨਾ ਵੀ ਕਰਨ ਲੱਗੇ ਸਨ। ਮੈਨੂੰ ਪਤਾ ਸੀ ਕਿ ਉਹ ਮੈਨੂੰ ਆਪਣੇ ਨਾਲ ਮੰਦਰ ਜਾਣ ਲਈ ਮਜਬੂਰ ਨਹੀਂ ਕਰਨਗੇ, ਪਰ ਹਰਿਦੁਆਰ ਜਾ ਕੇ ਗੰਗਾ ਵਿੱਚ ਡੁਬਕੀ ਲਾਉਣੀ ਹੀ ਪੈ ਗਈ ਸੀ। ਇਸ ਨੂੰ ਮੈਂ ਬਰਦਾਸ਼ਤ ਕਰ ਸਕਦਾ, ਕਿਉਂਕਿ ਮੈਂ ਜਾਣਨਾ ਚਾਹੁੰਦਾ ਸਾਂ ਕਿ ਸੰਨਿਆਸ ਲੈਣ ਤੋਂ ਬਾਅਦ ਮੇਰੇ ਪਿਤਾ ਕਿੱਥੇ ਰਹਿਣਾ ਚਾਹੁੰਦੇ ਹਨ। ਕਿਉਂਕਿ ਮੈਂ ਪਹਿਲਾਂ ਅੰਦਾਜ਼ਾ ਨਹੀਂ ਸੀ ਲਗਾ ਸਕਿਆ ਕਿ ਮੇਰੇ ਪਿਤਾ ਕੀ ਚਾਹੁੰਦੇ ਹਨ, ਇਸ ਲਈ ਮੈਨੂੰ ਸਭ ਤੋਂ ਵੱਧ ਹੈਰਾਨੀ ਇਸ ਗੱਲ ਦੀ ਹੋਈ ਕਿ ਮੇਰੇ ਪਿਤਾ ਮੇਰੀ ਸ਼ਾਦੀ ਕਰਨਾ ਚਾਹੁੰਦੇ ਹਨ। ਉਹ ਇਸ ਨੂੰ ਸਭ ਤੋਂ ਜ਼ਰੂਰੀ ਕੰਮ ਸਮਝ ਰਹੇ ਸਨ। ਮੇਰੇ ਨਾਲ ਸਲਾਹ ਕੀਤੇ ਬਿਨਾਂ ਹੀ ਉਹਨਾਂ ਮੇਰੀ ਤਸਵੀਰ ਸਮੇਤ ਦਾ ਹਿੰਦੁਸਤਾਨ ਟਾਈਮਜ਼ ਅਤੇ ਦਾ ਟਾਈਮਜ਼ ਆਫ ਇੰਡੀਆ ਦੇ ਵਿਆਹ ਬਾਰੇ ਕਾਲਮਾਂ ਵਿੱਚ ਇਸ਼ਤਿਹਾਰ ਦੇ ਦਿੱਤਾ। ਇਸ ਇਸ਼ਤਿਹਾਰ ਵਿੱਚ ਉਹਨਾਂ ਮੇਰੀ ਪੜ੍ਹਾਈ ਦਾ ਜ਼ਿਕਰ ਵੀ ਕੀਤਾ ਤੇ ਨਾਲ ਇਹ ਵੀ ਦੱਸ ਦਿੱਤਾ ਕਿ ਮੇਰੇ ਕੋਲ ਅਮਰੀਕਾ ਦਾ ਗ੍ਰੀਨ ਕਾਰਡ ਹੈ। ਇਸ ਵਿੱਚ ਇਹ ਵੀ ਦੱਸਿਆ ਗਿਆ ਕਿ ਮੈਨੂੰ ਅੰਤਰਰਾਸ਼ਟਰੀ ਕੰਪਨੀਆਂ ਵੱਲੋਂ ਕਿੰਨੀ ਤਨਖਾਹ ਦੀ ਪੇਸ਼ਕਸ਼ ਕੀਤੀ ਗਈ ਸੀ। ਰੁਪਈਆਂ 'ਚ ਵਟਾਇਆਂ ਇਹ ਰਕਮ ਕਈ ਲੱਖ ਰੁਪਏ ਮਹੀਨਾ ਹੋ ਜਾਂਦੀ ਸੀ। ਉਹਨਾਂ ਬਾਕਸ ਨੰਬਰ ਦੇ ਕੇ ਆਪਣੀ ਪਛਾਣ ਲੁਕਾਉਣ ਦੀ ਥਾਂ ਇਸ ਵਿੱਚ ਆਪਣਾ ਨਾਂ, ਪਤਾ ਤੇ ਟੈਲੀਫੋਨ ਨੰਬਰ ਦੇ ਦਿੱਤਾ ਤੇ ਨਾਲ ਹੀ ਇਹ ਵੀ ਲਿਖ ਦਿੱਤਾ ਕਿ ਸੰਬੰਧਿਤ ਧਿਰਾਂ ਉਹਨਾਂ ਨਾਲ ਸੰਪਰਕ ਕਰਨ। ਮੈਨੂੰ ਤਾਂ ਪਤਾ ਹੀ ਉਦੋਂ ਲੱਗਿਆ ਜਦੋਂ ਪਹਿਲੀ ਵਾਰੀ ਇੱਕ ਪੂਰਾ ਪਰਿਵਾਰ, ਜਿਸ ਵਿੱਚ ਪਿਤਾ, ਮਾਤਾ, ਹੋਣ ਵਾਲੀ ਲਾੜੀ, ਉਹਦੇ ਚਾਚੇ ਤੇ ਭਰਾ ਸ਼ਾਮਲ ਸਨ, ਸਾਡੇ ਘਰ ਆਏ। ਪਿਤਾ ਜੀ ਨੇ ਉਹਨਾਂ ਦੀ ਇਸ ਤਰ੍ਹਾਂ ਇੰਟਰਵਿਊ ਲਈ ਜਿਵੇਂ ਪਬਲਿਕ ਸਰਵਿਸ ਕਮਿਸ਼ਨ ਦਾ ਚੇਅਰਮੈਨ ਲਿਆ ਕਰਦਾ ਹੈ। ਕੁੜੀ ਕਿੱਥੋਂ ਤੱਕ ਪੜ੍ਹੀ ਹੈ?
ਕੀ ਉਹ ਨੌਕਰੀ ਕਰਦੀ ਹੈ, ਉਹਨੂੰ ਤਨਖਾਹ ਕਿੰਨੀ ਮਿਲਦੀ ਹੈ, ਪਰਿਵਾਰ ਦੀ ਵੁੱਕਤ ਕਿੰਨੀ ਹੈ, ਉਹਨਾਂ ਨੂੰ ਕੌਣ-ਕੌਣ ਜਾਣਦੇ ਹਨ, ਵਗੈਰਾ ਵਗੈਰਾ। ਫਿਰ ਉਹਨਾਂ ਨੇ ਵੀ ਪਿਤਾ ਜੀ ਤੋਂ ਕਈ ਸਵਾਲ ਪੁੱਛੇ। ਮੈਂ ਚੁੱਪਚਾਪ ਬੈਠਿਆਂ ਕੁੜੀ ਵੱਲ ਦੇਖਦਾ ਰਿਹਾ। ਮੈਂ ਸੋਚ ਰਿਹਾ ਸਾਂ ਕਿ ਬਿਸਤਰੇ ਵਿੱਚ ਉਹ ਕਿਸ ਤਰ੍ਹਾਂ ਦੀ ਹੋਏਗੀ। ਕੁਝ ਹਫ਼ਤੇ ਤੱਕ ਪਰਹੇਜ਼ਦਾਰੀ ਕਰਨ ਤੋਂ ਬਾਅਦ ਮੇਰੇ ਸਿਰ ਵਿੱਚ ਫਿਰ ਸੈਕਸ ਦਾ ਭੂਤ ਉੱਠ ਰਿਹਾ ਸੀ। ਮੈਨੂੰ ਲਗਭਗ ਹਰ ਰੋਜ਼ ਹੀ ਕਿਸੇ ਨਾ ਕਿਸੇ ਔਰਤ ਨਾਲ ਸੌਣ ਦੀ ਆਦਤ ਪੈ ਚੁੱਕੀ ਸੀ। ਮੇਰੇ ਲਈ ਇਸ ਗੱਲ ਦੀ ਕੋਈ ਮਹੱਤਤਾ ਨਹੀਂ ਸੀ ਰਹਿ ਗਈ ਕਿ ਕੋਈ ਔਰਤ ਕਿੰਨੀ ਸੁੰਦਰ ਹੈ। ਮੇਰੇ ਲਈ ਸਭ ਤੋਂ ਮਹੱਤਵਪੂਰਨ ਗੱਲ ਇਹ ਸੀ ਕਿ ਬਿਸਤਰੇ ਵਿੱਚ ਉਹ ਕਿਸ ਤਰ੍ਹਾਂ ਦੀ ਹੈ। ਮੈਂ ਵੇਖਿਆ ਕਿ ਕਾਂਜੀਵਰਮ ਦੀ ਸਾੜੀ ਤੇ ਭਾਰੀ ਗਹਿਣੇ ਪਾਈ ਬੈਠੀ ਕੁੜੀ ਮੇਰੇ ਵੱਲ ਝਾਤੀ ਮਾਰ ਰਹੀ ਹੈ, ਪਰ ਅਸਾਂ ਕੋਈ ਗੱਲ ਨਾ ਕੀਤੀ। ਜਦੋਂ ਕੁੜੀ ਵਾਲੇ ਚਲੇ ਗਏ ਤਾਂ ਮੈਂ ਆਪਣੇ ਪਿਤਾ ਨੂੰ ਗੁੱਸੇ ਨਾਲ ਕਿਹਾ, ਪਾਪਾ, ਇਹ ਸਭ ਕੁਝ ਕੀ ਹੋ ਰਿਹਾ? ਪਹਿਲਾਂ ਮੈਨੂੰ ਪੁੱਛ ਤਾਂ ਲੈਣਾ ਸੀ। ਉਹਨਾਂ ਜਵਾਬ ਦਿੱਤਾ, ਕਿਉਂ? ਪਿਤਾ ਦਾ ਫਰਜ਼ ਹੈ ਕਿ ਆਪਣੇ ਜਿਉਂਦੇ ਜੀ ਆਪਣੇ ਪੁੱਤਰ ਦੀ ਸ਼ਾਦੀ ਕਰੇ। ਮੈਂ ਤਾਂ ਆਪਣਾ ਧਰਮ ਪੂਰਾ ਕਰ ਰਿਹਾ। ਜੇ ਤੇਰੀ ਮਾਂ ਜਿਉਂਦੀ ਹੁੰਦੀ ਤਾਂ ਉਹਨੇ ਮੇਰੀ ਮਦਦ ਕਰਨੀ ਸੀ। ਹੁਣ ਮੈਨੂੰ ਇਕੱਲਿਆਂ ਹੀ ਇਹ ਕੰਮ ਕਰਨਾ ਪੈ ਰਿਹਾ। ਮੈਂ ਉਹਨਾਂ ਦਾ ਇਹ ਬਹਾਨਾ ਮੰਨਣ ਲਈ ਤਿਆਰ ਨਹੀਂ ਸਾਂ। ਇਸ ਲਈ ਮੈਂ ਕਿਹਾ, ਪਾਪਾ, ਜੇ ਤੁਹਾਡੀ ਕੋਈ ਧੀ ਹੁੰਦੀ ਜਿਹਨੂੰ ਅਣਜਾਣੇ ਲੋਕ ਦੇਖਣ ਆਉਂਦੇ ਤੇ ਉਹਨੂੰ ਰੱਦ ਕਰ ਦਿੰਦੇ। ਜਵਾਨ ਕੁੜੀਆਂ ਨਾਲ ਇਸ ਤਰ੍ਹਾਂ ਕਰਨਾ ਬੜੀ ਬੇਇੱਜ਼ਤੀ ਵਾਲੀ ਗੱਲ ਹੈ, ਮੈਨੂੰ ਇਹ ਗੱਲ ਪਸੰਦ ਨਹੀਂ। ਉਹਨਾਂ ਹਾਰ ਨਹੀਂ ਮੰਨੀ। ਇਹ ਸਾਰਾ ਕੰਮ ਤੂੰ ਮੇਰੇ ਤੇ ਛੱਡ ਦੇ। ਜੇ ਮੈਨੂੰ ਕੁੜੀ ਤੇ ਉਹਨਾਂ ਦਾ ਪਰਿਵਾਰ ਪਸੰਦ ਆਇਆ ਤਾਂ ਹੀ ਮੈਂ ਤੇਰੀ ਮਰਜ਼ੀ ਪੁੱਛਾਂਗਾ। ਅੰਤਮ ਫੈਸਲਾ ਤੇਰਾ ਹੀ ਹੋਏਗਾ। ਉਸ ਤੋਂ ਬਾਅਦ ਸ਼ਾਇਦ ਹੀ ਕੋਈ ਐਸਾ ਦਿਨ ਬੀਤਿਆ ਹੋਵੇ ਜਿਸ ਦਿਨ ਕੋਈ ਨਾ ਕੋਈ ਪਰਿਵਾਰ ਸਾਡੇ ਘਰ ਨਾ ਆਇਆ ਹੋਵੇ। ਸਭ ਨੂੰ ਹੀ ਚਾਹ ਜਾਂ ਠੰਡਾ ਪੇਸ਼ ਕਰਨ ਤੋਂ ਬਾਅਦ ਸਵਾਲਾਂ ਦਾ ਸਿਲਸਿਲਾ ਸ਼ੁਰੂ ਹੁੰਦਾ। ਮੈਂ ਚੁੱਪਚਾਪ ਬੈਠਿਆਂ ਸਾਰੇ ਸਿਲਸਿਲੇ ਨੂੰ ਦੇਖਦਾ ਰਹਿੰਦਾ। ਹਰ ਰੋਜ਼ ਨਵੀਂ ਤੋਂ ਨਵੀਂ ਕੁੜੀ ਤੇ ਝਾਤੀ ਮਾਰਦਾ, ਅੱਖਾਂ ਹੀ ਅੱਖਾਂ ਵਿੱਚ ਉਹਨਾਂ ਦੇ ਬਹੁਤ ਨੇੜੇ ਪਹੁੰਚ ਜਾਂਦਾ। ਰਾਤ ਵੇਲੇ ਮੈਂ ਉਹਨਾਂ ਬਾਰੇ ਸੁਪਨੇ ਲੈਂਦਾ। ਮੇਰੇ ਪਿਤਾ ਉਹਨਾਂ ਬਾਰੇ ਆਪਣੀ ਰਾਏ ਕਾਗਜ਼ ਤੇ ਲਿਖਦੇ ਤੇ ਫਿਰ ਕਾਗਜ਼ ਨੂੰ ਫਾਈਲ ਵਿੱਚ ਰੱਖ ਦਿੰਦੇ। ਸਰਕਾਰੀ ਨੌਕਰੀ ਵਿੱਚ ਰਹਿੰਦਿਆਂ ਉਹਨਾਂ ਨੂੰ ਇਹ ਆਦਤ ਪੈ ਗਈ ਸੀ, ਹਰ ਗੱਲ ਨੂੰ ਲਿਖਣ ਤੋਂ ਬਾਅਦ ਇਸ ਨੂੰ ਢੰਗ ਨਾਲ ਫਾਈਲ ਵਿੱਚ ਲਗਾ ਲੈਂਦੇ ਸਨ ਤਾਂ ਕਿ ਭਵਿੱਖ ਵਿੱਚ ਇਸ ਨੂੰ ਫਰੋਲ ਸਕਣ। ਮੈਂ ਹਰ ਰੋਜ਼ ਹੁੰਦੀਆਂ ਇਹਨਾਂ ਕਵਾਇਦਾਂ ਤੋਂ ਤੰਗ ਆ ਗਿਆ ਸੀ ਅਤੇ ਮੈਨੂੰ ਉਹਨਾਂ ਕੁੜੀਆਂ ਤੇ ਮਾਪਿਆਂ ਤੇ ਤਰਸ ਆਉਂਦਾ ਸੀ ਜਿਨ੍ਹਾਂ ਨੂੰ ਇਹੀ ਕਿਹਾ ਜਾਂਦਾ ਸੀ ਕਿ ਅਸੀਂ ਉਹਨਾਂ ਨਾਲ ਫਿਰ ਸੰਪਰਕ ਕਰਾਂਗੇ। ਹਰ ਮੀਟਿੰਗ ਤੋਂ ਬਾਅਦ ਪਿਤਾ ਜੀ ਮੈਨੂੰ ਪੁੱਛਦੇ, ਤੈਨੂੰ ਕੁੜੀ ਕਿਹੋ ਜਿਹੀ ਲੱਗੀ? ਮੈਂ ਉਹਨਾਂ ਨੂੰ ਇੱਕੋ ਜਵਾਬ ਦਿੰਦਾ, ਠੀਕ ਹੈ, ਤੁਸੀਂ ਫੈਸਲਾ ਕਰੋ। ਉਹਨਾਂ ਇੱਕ ਵਾਰ ਕਿਹਾ, ਹੁਣ ਤੱਕ ਅਸੀਂ ਜਿਨ੍ਹਾਂ ਪਾਰਟੀਆਂ ਨੂੰ ਮਿਲਦੇ ਰਹੇ ਹਾਂ, ਇਹ ਸਾਰੀਆਂ ਹੀ ਹੇਠਲੇ ਮੱਧ ਵਰਗ ਨਾਲ ਸੰਬੰਧਿਤ ਸਨ। ਤੈਨੂੰ ਤਾਂ ਦਿੱਲੀ ਦੀ ਸਭ ਤੋਂ ਅਮੀਰ ਅਤੇ ਸਭ ਤੋਂ ਸੋਹਣੀ ਕੁੜੀ ਮਿਲਣੀ ਚਾਹੀਦੀ ਹੈ। ਮੈਂ ਗੱਲ ਬਦਲਣ ਲਈ ਕਿਹਾ, ਆਪਾਂ ਹਰਿਦੁਆਰ ਕਦੋਂ ਜਾਣਾ ਹੈ? ਮੈਂ ਅਜੇ ਆਪਣੇ ਪਾਪ ਧੋਣੇ ਹਨ। ਉਹਨਾਂ ਜਵਾਬ ਦਿੱਤਾ, ਮੈਂ ਭੁੱਲਿਆ ਨਹੀਂ ਹੋਇਆ। ਮੈਂ ਆਪਣੇ ਮਿੱਤਰ ਸਰਦਾਰ ਮਹਿੰਗਾ ਸਿੰਘ ਨੂੰ ਕਿਹਾ ਕਿ ਉਹ ਦੋ ਦਿਨ ਲਈ ਆਪਣੀ ਮਰਸੀਡੀਜ਼ ਬੈਂਜ਼ ਕਾਰ ਉਧਾਰੀ ਦੇ ਦੇਵੇ। ਇਸੇ ਕਾਰ ਵਿੱਚ ਮੈਂ ਤੈਨੂੰ ਹਵਾਈ ਅੱਡੇ ਤੋਂ ਲੈਣ ਆਇਆ ਸਾਂ। ਉਹ ਅਮੀਰ ਵੀ ਬਹੁਤ ਹੈ ਤੇ ਖੁੱਲ੍ਹਦਿਲਾ ਵੀ ਬਹੁਤ ਹੈ।
ਜਿਸ ਦਿਨ ਅਸੀਂ ਹਰਿਦੁਆਰ ਜਾਣਾ ਸੀ, ਉਸ ਤੋਂ ਇੱਕ ਦਿਨ ਪਹਿਲਾਂ ਸਾਡੇ ਫਲੈਟ ਦੇ ਹੇਠਾਂ ਇੱਕ ਕਾਰ ਆ ਕੇ ਰੁਕੀ ਤੇ ਡਰਾਈਵਰ ਨੇ ਮੇਰੇ ਪਿਤਾ ਨੂੰ ਚਿੱਠੀ ਫੜਾਈ। ਉਹ ਬੜੇ ਉਤਸ਼ਾਹ ਵਿੱਚ ਸਨ। ਉਹ ਕਹਿਣ ਲੱਗੇ, ਇਹ ਰਾਏ ਬਹਾਦਰ ਲਾਲਾ ਚਿੰਤਰਾਮ ਦੀ ਚਿੱਠੀ ਹੈ। ਉਹ ਦਿੱਲੀ ਦੇ ਸਭ ਤੋਂ ਅਮੀਰ ਪੰਜਾਬੀਆਂ ਵਿੱਚੋਂ ਹਨ। ਉਹਨਾਂ ਦੀਆਂ ਅੱਠ ਖੰਡ ਮਿੱਲਾਂ, ਸਿਨੇਮਾ ਘਰ, ਬੰਗਲੇ ਅਤੇ ਬਹੁਤ ਵੱਡੇ ਫਾਰਮ ਹਨ। ਉਹ ਚਾਹੁੰਦੇ ਹਨ ਕਿ ਅਸੀਂ ਉਹਨਾਂ ਦੇ ਘਰ ਚਾਹ ਪੀਣ ਜਾਈਏ। ਉਹਨਾਂ ਦੀ ਇੱਕੋ ਇੱਕ ਧੀ ਹੈ। ਪਿਤਾ ਜੀ ਨੇ ਮੋੜਵੀਂ ਚਿੱਠੀ ਲਿਖ ਕੇ ਇਹ ਸੁਨੇਹਾ ਭੇਜਿਆ ਕਿ ਹਰਿਦੁਆਰ ਤੋਂ ਵਾਪਸ ਆਉਂਦੇ ਸਾਰ ਹੀ ਉਹ ਲਾਲਾ ਅਚਿੰਤ ਰਾਮ ਨਾਲ ਸੰਪਰਕ ਕਰਨਗੇ। ਮੈਂ ਕਦੇ ਹਰਿਦੁਆਰ ਨਹੀਂ ਸੀ ਵੇਖਿਆ। ਮੇਰੇ ਪਿਤਾ ਵੀਹ ਸਾਲ ਪਹਿਲਾਂ ਉੱਥੇ ਗਏ ਸਨ। ਉਹ ਮੇਰੀ ਮਾਤਾ ਦੀਆਂ ਅਸਥੀਆਂ ਗੰਗਾ 'ਚ ਵਹਾਉਣ ਗਏ ਸਨ। ਉਸ ਤੋਂ ਬਾਅਦ ਉਹ ਕਈ ਵਾਰ ਬੱਸ ਰਾਹੀਂ ਉੱਥੇ ਗਏ ਅਤੇ ਉਸ ਆਸ਼ਰਮ ਵਿੱਚ ਰਹਿੰਦੇ ਰਹੇ ਜਿੱਥੇ ਉਹਨਾਂ ਆਪਣੇ ਲਈ ਇੱਕ ਕਮਰਾ ਬੁੱਕ ਕਰਵਾਇਆ ਹੋਇਆ ਸੀ। ਵੱਡੀ ਮਰਸੀਡੀਜ਼ ਬੈਂਜ਼ ਕਾਰ ਵਿੱਚ ਸਫ਼ਰ ਕਰਨਾ ਉਹਨਾਂ ਲਈ ਬੜੀ ਨਵੀਂ ਗੱਲ ਸੀ। ਅਸੀਂ ਵੱਡੇ ਤੜਕੇ ਰਵਾਨਾ ਹੋ ਗਏ। ਗਾਜ਼ੀਆਬਾਦ ਤੋਂ ਚੱਲ ਕੇ ਮੇਰਠ ਅਤੇ ਰੁੜਕੀ ਰਾਹੀਂ ਹੁੰਦੇ ਹੋਏ ਹਰਿਦੁਆਰ ਤੱਕ ਦੇ ਸਾਰੇ ਰਸਤੇ ਦੌਰਾਨ ਉਹ ਸਿਰਫ ਲਾਲਾ ਚਿੰਤਰਾਮ ਦੇ ਪਰਿਵਾਰ ਬਾਰੇ ਹੀ ਗੱਲਾਂ ਕਰਦੇ ਰਹੇ। ਉਹਨਾਂ ਦਾ ਕਹਿਣਾ ਸੀ, ਜੇ ਰਿਸ਼ਤਾ ਪੱਕਾ ਹੋ ਜਾਏ ਤਾਂ ਬੜਾ ਵਧੀਆ ਹੋਏਗਾ। ਇੱਕ ਪਾਸੇ ਦਿਮਾਗ ਤੇ ਦੂਜੇ ਪਾਸੇ ਪੈਸਾ। ਉਹ ਤੇਰਾ ਕਾਰੋਬਾਰ ਸੈੱਟ ਕਰਨ ਵਿੱਚ ਮਦਦ ਕਰੇਗਾ ਤੇ ਤੇਰੀ ਹੋਰ ਹਰ ਤਰ੍ਹਾਂ ਦੀ ਮਦਦ ਵੀ ਕਰੇਗਾ। ਅਤੇ ਇਸ ਤਰ੍ਹਾਂ ਹੋਰ ਗੱਲਾਂ ਕਰਦੇ ਰਹੇ। ਦੁਪਹਿਰ ਹੋਣ ਤੋਂ ਪਹਿਲਾਂ ਹੀ ਅਸੀਂ ਹਰਿਦੁਆਰ ਪਹੁੰਚ ਗਏ ਤੇ ਸਿੱਧਾ ਹੀ ਉਹਨਾਂ ਦੇ ਆਸ਼ਰਮ ਪਹੁੰਚੇ। ਉਹਨਾਂ ਆਪਣਾ ਕਮਰਾ ਖੁਲਵਾਇਆ। ਇਸ ਕਮਰੇ ਵਿੱਚ ਇੱਕ ਮੰਜੀ, ਕੁਰਸੀ ਤੇ ਇੱਕ ਮੇਜ਼ ਹੀ ਸੀ। ਕਮਰੇ ਦੇ ਐਨ ਵਿਚਕਾਰ ਛੱਤ ਵਾਲਾ ਪੱਖਾ ਲੱਗਾ ਹੋਇਆ ਸੀ ਤੇ ਇਸ ਤੋਂ ਥੋੜ੍ਹੀ ਜਿਹੀ ਦੂਰੀ ਤੇ ਇੱਕ ਸਧਾਰਨ ਬੱਲਬ ਲਟਕ ਰਿਹਾ ਸੀ। ਪਾਖਾਨਾ ਭਾਰਤੀ ਕਿਸਮ ਦਾ ਸੀ। ਟੂਟੀ ਦੇ ਹੇਠਾਂ ਇੱਕ ਬਾਲਟੀ ਰੱਖੀ ਹੋਈ ਸੀ ਤੇ ਸਟੂਲ ਤੇ ਲੋਟਾ ਪਿਆ ਸੀ। ਬਾਥਰੂਮ ਵਿੱਚ ਬਸ ਇੰਨਾ ਕੁਝ ਹੀ ਸੀ। ਜਦੋਂ ਮੈਂ ਕਿਹਾ ਕਿ ਇੰਤਜ਼ਾਮ ਬਹੁਤ ਘੱਟ ਹੈ, ਮੇਰੇ ਪਿਤਾ ਨੇ ਜਵਾਬ ਦਿੱਤਾ, ਇਸ ਤੋਂ ਬਾਅਦ ਮੈਨੂੰ ਕੀ ਚਾਹੀਦਾ? ਮੈਂ ਆਪਣਾ ਬਿਸਤਰਾ ਤੇ ਸਾਬਣ ਨਾਲ ਲੈ ਕੇ ਆਵਾਂਗਾ। ਦੰਦ ਸਾਫ਼ ਕਰਨ ਲਈ ਮੈਂ ਕਿੱਕਰ ਦੀ ਦਾਤਣ ਵਰਤਿਆ ਕਰਾਂਗਾ। ਉਹਨਾਂ ਗੱਲ ਜਾਰੀ ਰੱਖੀ, ਇੱਥੇ ਬੜਾ ਵਧੀਆ ਸ਼ਾਕਾਹਾਰੀ ਭੋਜਨ ਮਿਲਦਾ ਹੈ। ਹਰ ਸ਼ਾਮ ਕਥਾ ਤੇ ਕੀਰਤਨ ਹੁੰਦੇ ਨੇ। ਵਿਦਵਾਨ ਅਤੇ ਪੰਡਿਤ ਲੋਕ ਪਵਿੱਤਰ ਕਿਤਾਬਾਂ ਦੀਆਂ ਸਿੱਖਿਆਵਾਂ ਤੇ ਭਾਸ਼ਣ ਦਿੰਦੇ ਹਨ ਤੇ ਦੇਸ਼ ਭਰ ਦੇ ਵੱਖ-ਵੱਖ ਕੋਨਿਆਂ 'ਚੋਂ ਆਏ ਲੋਕ ਸੁਣਨ ਆਉਂਦੇ ਹਨ। ਇਸ ਤੋਂ ਬਿਨਾਂ ਗੰਗਾ ਮਈਆ ਹੈ ਜਿਹੜੀ ਗੰਗੋਤਰੀ ਵਿੱਚ ਭਗਵਾਨ ਸ਼ਿਵ ਜੀ ਦੀਆਂ ਜਟਾਵਾਂ 'ਚੋਂ ਨਿਕਲਦੀ ਹੈ। ਅਸੀਂ ਦੁਪਹਿਰ ਦਾ ਖਾਣਾ ਆਸ਼ਰਮ ਦੇ ਹੋਰ ਲੋਕਾਂ ਦੇ ਨਾਲ ਹੀ ਜ਼ਮੀਨ ਤੇ ਚੌਂਕੜੀ ਮਾਰ ਕੇ ਖਾਧਾ। ਖਾਣਾ ਪਰੋਸਣ ਵਾਲੇ ਲੋਕਾਂ ਨੇ ਤੇੜ ਧੋਤੀਆਂ ਪਾਈਆਂ ਹੋਈਆਂ ਸਨ ਅਤੇ ਉੱਪਰਲੇ ਹਿੱਸੇ ਵਿੱਚ ਸਿਰਫ ਜਨੇਊ ਸਨ। ਮੈਨੂੰ ਹੱਥ ਨਾਲ ਖਾਣਾ ਖਾਣ ਦੀ ਆਦਤ ਨਹੀਂ ਸੀ ਰਹਿ ਗਈ, ਇਸ ਕਰਕੇ ਬਹੁਤ ਸਾਰੀ ਦਾਲ ਅਤੇ ਸਬਜ਼ੀਆਂ ਮੇਰੀ ਕਮੀਜ਼ ਤੇ ਡਿੱਗ ਪਈਆਂ। ਮੇਰੇ ਪਿਤਾ ਕੁਝ ਦੇਰ ਲਈ ਸੌਣ ਚਲੇ ਗਏ। ਮੈਂ ਸ਼ਹਿਰ ਦੇਖਣ ਲਈ ਚਲਾ ਗਿਆ। ਮੈਂ ਮਹਿਸੂਸ ਕਰਦਾ ਸਾਂ ਕਿ ਮੈਨੂੰ ਇੱਥੇ ਕੋਈ ਦਿਲਚਸਪ ਚੀਜ਼ ਲੱਭੇ ਜਿਸ ਨਾਲ ਮੇਰਾ ਦਿਲ ਲੱਗੇ। ਹਰਿਦੁਆਰ ਦੀਆਂ ਸਾਰੀਆਂ ਗਲੀਆਂ ਹੀ ਮੁੱਖ ਸੜਕ ਤੋਂ ਨਿਕਲਦੀਆਂ ਹਨ ਤੇ ਦਰਿਆ ਕਿਨਾਰੇ ਤੱਕ ਜਾਂਦੀਆਂ ਹਨ। ਮੈਨੂੰ ਬਹੁਤ ਸਾਰੇ ਪਾਂਡੇ ਵਾਰ-ਵਾਰ ਘੇਰ ਲੈਂਦੇ। ਉਹ ਮੈਨੂੰ ਮੇਰੇ ਪੂਰਵਜਾਂ ਬਾਰੇ ਦੱਸਣ ਦੀ ਕੋਸ਼ਿਸ਼ ਕਰ ਰਹੇ ਸਨ, ਜਾਂ ਫਿਰ ਕਈ ਐਸੇ ਵੀ ਸਨ ਜਿਹੜੇ ਰਸੀਦ ਬੁੱਕਾਂ ਚੁੱਕੀ ਗਊਸ਼ਾਲਾਵਾਂ, ਅਨਾਥ ਆਸ਼ਰਮਾਂ ਤੇ ਮੰਦਰ ਲਈ ਚੰਦੇ ਮੰਗ ਰਹੇ ਸਨ। ਮੈਂ ਗੰਗਾ ਦਰਿਆ ਤੱਕ ਪਹੁੰਚ ਗਿਆ। ਇੱਥੇ ਇੱਕ ਪੁਲ ਬਣਿਆ ਹੋਇਆ ਸੀ ਜਿਸ ਰਾਹੀਂ ਇੱਕ ਟਾਪੂ ਤੇ ਪੁੱਜਿਆ ਜਾ ਸਕਦਾ ਸੀ।
ਇਸ ਟਾਪੂ ਦੇ ਕੇਂਦਰ ਵਿੱਚ ਬੜਾ ਭੱਦਾ ਚਿੱਟੇ ਰੰਗ ਦਾ ਘੰਟਾ ਘਰ ਬਣਿਆ ਹੋਇਆ ਸੀ। ਮੈਂ ਪੁਲ ਤੇ ਖੜੋ ਕੇ ਆਲਾ ਦੁਆਲਾ ਵੇਖਿਆ। ਉੱਤਰ ਵਾਲੇ ਪਾਸੇ ਬਹੁਤ ਸਾਰੀਆਂ ਪਹਾੜੀਆਂ ਸਨ, ਜਿਨ੍ਹਾਂ ਤੇ ਸੰਘਣਾ ਜੰਗਲ ਦਿਖਾਈ ਦਿੰਦਾ ਸੀ। ਪੂਰਬ ਵਾਲੇ ਪਾਸੇ ਨਿੱਕੀਆਂ ਨਿੱਕੀਆਂ ਪਹਾੜੀਆਂ ਸਨ। ਦੱਖਣ ਵਾਲੇ ਪਾਸੇ ਮੈਦਾਨੀ ਇਲਾਕਾ ਸੀ, ਜਿੱਥੋਂ ਦੀ ਦਰਿਆ ਲੰਘਦਾ ਸੀ। ਪੱਛਮ ਵਾਲੇ ਪਾਸੇ ਸ਼ਹਿਰ ਦੇ ਬਿਲਕੁਲ ਨਾਲ ਕਰਕੇ ਇੱਕ ਪਹਾੜ ਸੀ ਤੇ ਪੁਲ ਦੇ ਐਨ ਹੇਠਾਂ ਬੜੀ ਤੇਜ਼ੀ ਨਾਲ ਦਰਿਆ ਵਹਿ ਰਿਹਾ ਸੀ। ਇਸ ਦਰਿਆ ਦੇ ਕਿਨਾਰੇ ਬਹੁਤ ਸਾਰੇ ਛੋਟੇ-ਛੋਟੇ ਮੰਦਰ ਬਣੇ ਹੋਏ ਸਨ, ਜਿਹੜੇ ਕਿ ਦੇਖਣ ਨੂੰ ਵੀ ਚੰਗੇ ਨਹੀਂ ਸਨ ਲੱਗਦੇ। ਮੋਟੀਆਂ ਤੇ ਸੁੰਦਰ ਦਿਖਾਈ ਦਿੰਦੀਆਂ ਗਾਈਆਂ ਘਾਟ ਤੇ ਫਿਰ ਰਹੀਆਂ ਸਨ ਤੇ ਯਾਤਰੀ ਲੋਕ ਉਹਨਾਂ ਨੂੰ ਕੇਲੇ ਖਿਲਾ ਰਹੇ ਸਨ। ਥੋੜ੍ਹੇ-ਥੋੜ੍ਹੇ ਗਜ਼ਾਂ ਦੀ ਦੂਰੀ ਤੇ ਧੂਣੀਆਂ ਲਾ ਕੇ ਸਾਧੂਆਂ ਦੀਆਂ ਟੋਲੀਆਂ ਬੈਠੀਆਂ ਸਨ। ਉਹਨਾਂ ਦੇ ਸਰੀਰਾਂ ਤੇ ਰਾਖ ਮਲੀ ਹੋਈ ਸੀ ਅਤੇ ਉਹ ਚਿਲਮਾਂ ਪੀ ਰਹੇ ਸਨ। ਸੂਰਜ ਦੀ ਰੌਸ਼ਨੀ 'ਚ ਗੰਗਾ ਦਾ ਨੀਲਾ ਪਾਣੀ ਚਮਕ ਰਿਹਾ ਸੀ। ਇਸ ਤੋਂ ਬਿਨਾਂ ਮੈਨੂੰ ਦਰਿਆ ਵਿੱਚ ਹੋਰ ਕੁਝ ਵੀ ਪਵਿੱਤਰ ਨਹੀਂ ਸੀ ਲੱਗਾ। ਮੈਂ ਆਪਣੇ ਪਿਤਾ ਨੂੰ ਲੈਣ ਆਸ਼ਰਮ ਵਾਪਸ ਪਰਤਿਆ। ਉਹ ਮੇਰੀ ਉਡੀਕ ਕਰ ਰਹੇ ਸਨ। ਅਸੀਂ ਫਿਰ ਪੈਦਲ ਤੁਰ ਕੇ ਘਾਟ ਪਹੁੰਚੇ। ਹਰ ਕੀ ਪੌੜੀ ਨਾਂ ਦੇ ਘਾਟ ਤੇ ਹੁਣ ਕਾਫੀ ਭੀੜ ਜਮ੍ਹਾਂ ਹੋ ਗਈ ਸੀ। ਮੇਰੇ ਪਿਤਾ ਨੇ ਕਿਹਾ, ਸਾਨੂੰ ਘੰਟਾ ਘਰ ਤੋਂ ਵਧੀਆ ਦ੍ਰਿਸ਼ ਦਿਸੇਗਾ। ਅਸੀਂ ਪੁਲ ਤੋਂ ਦੀ ਹੁੰਦੇ ਹੋਏ ਟਾਪੂ ਤੇ ਚਲੇ ਗਏ ਤੇ ਹਰ ਕੀ ਪੌੜੀ ਵੱਲ ਮੂੰਹ ਕਰਕੇ ਘੰਟਾ ਘਰ ਦੇ ਕੋਲ ਬੈਠ ਗਏ। ਪੱਛਮ ਵੱਲ ਦੀਆਂ ਪਹਾੜੀਆਂ ਦੇ ਪਿੱਛੇ ਸੂਰਜ ਡੁੱਬ ਰਿਹਾ ਸੀ। ਘਾਟ ਤੇ ਇੱਕ ਲੰਮਾ ਪਰਛਾਵਾਂ ਫੈਲ ਗਿਆ। ਅਚਾਨਕ ਨਾਟਕੀ ਢੰਗ ਨਾਲ ਸਾਰਾ ਦ੍ਰਿਸ਼ ਬਦਲ ਗਿਆ। ਦਰਿਆ ਦੇ ਕਿਨਾਰੇ ਬਣੇ ਮੰਦਰਾਂ ਚੋਂ ਬਹੁਤ ਸਾਰੇ ਪੁਜਾਰੀ ਦੀਵਿਆਂ ਦੇ ਥਾਲ ਚੱਕੀ ਬਾਹਰ ਨਿਕਲੇ। ਉਹ ਇੱਕ ਸ਼ਾਨਦਾਰ ਜਲੂਸ ਦੀ ਸ਼ਕਲ ਵਿੱਚ ਹਰ ਕੀ ਪੌੜੀ ਵਿਖੇ ਪਹੁੰਚੇ। ਘਿਓ ਦੀਆਂ ਡੁੱਬੀਆਂ ਦੀਵਿਆਂ ਦੀਆਂ ਬੱਤੀਆਂ ਵਿੱਚੋਂ ਵੱਡੀਆਂ ਵੱਡੀਆਂ ਲਾਟਾਂ ਨਿਕਲ ਰਹੀਆਂ ਸਨ। ਇਹਨਾਂ ਵਿੱਚੋਂ ਗਰਮੀ ਵੀ ਬਹੁਤ ਜ਼ਿਆਦਾ ਨਿਕਲਦੀ ਹੋਏਗੀ, ਕਿਉਂਕਿ ਕਈ ਸਾਰੇ ਪੁਜਾਰੀਆਂ ਨੇ ਆਪਣੇ ਹੱਥਾਂ ਤੇ ਬਾਹਾਂ ਤੇ ਚਿੱਟੇ ਦਸਤਾਨਿਆਂ ਵਰਗੇ ਕੁਝ ਕੱਪੜੇ ਪਾਏ ਹੋਏ ਸਨ। ਉਹਨਾਂ ਸਭ ਨੇ ਦੀਵਿਆਂ ਵਾਲੀਆਂ ਥਾਲੀਆਂ ਨਾਲ ਦਰਿਆ ਦੀ ਆਰਤੀ ਕਰਨੀ ਸ਼ੁਰੂ ਕੀਤੀ। ਜਦੋਂ ਉਹ ਓਮ ਕਹਿੰਦੇ ਹੋਏ ਥਾਲੀ ਨੂੰ ਪਾਣੀ ਨਾਲ ਛੁਆਉਂਦੇ ਤਾਂ ਹਨੇਰੇ ਵਿੱਚ ਦੀਵੇ ਦੀਆਂ ਲਾਟਾਂ ਹੋਰ ਵੀ ਲਿਸ਼ਕਦੀਆਂ। ਉਹ ਸਾਰੇ ਗੰਗਾ ਮਈਆ ਦੀ ਉਸਤਤ ਵਿੱਚ ਭਜਨ ਕਰ ਰਹੇ ਸਨ। ਉਸ ਤੋਂ ਬਾਅਦ ਇੱਕੋ ਸਮੇਂ ਮੰਦਰਾਂ ਦੀਆਂ ਘੰਟੀਆਂ ਵੱਜਣ ਲੱਗੀਆਂ। ਸ਼ਰਧਾਲੂਆਂ ਨੇ ਪੱਤਿਆਂ ਦੀਆਂ ਬਣਾਈਆਂ ਨਿੱਕੀਆਂ-ਨਿੱਕੀਆਂ ਕਿਸ਼ਤੀਆਂ ਵਿੱਚ ਫੁੱਲ ਅਤੇ ਤੇਲ ਵਾਲੇ ਦੀਵੇ ਜਗਾ ਕੇ ਰੱਖੇ ਅਤੇ ਇਹਨਾਂ ਨੂੰ ਦਰਿਆ ਦੇ ਵਿੱਚ ਛੱਡ ਦਿੱਤਾ। ਇਹ ਹਿਲਦੇ ਹਿਲਦੇ ਦਰਿਆ ਦੇ ਵਹਿਣ ਨਾਲ ਵਹਿਣ ਲੱਗ ਪਏ। ਗਹਿਰੇ ਦਰਿਆ ਵਿੱਚ ਇਹਨਾਂ ਰੌਸ਼ਨੀਆਂ ਦੇ ਪਰਛਾਵੇਂ ਪੈ ਰਹੇ ਸਨ। ਮੇਰੀਆਂ ਅੱਖਾਂ ਦੇ ਸਾਹਮਣੇ ਵਾਪਰੇ ਇਸ ਜਾਦੂਈ ਦ੍ਰਿਸ਼ ਨੇ ਮੇਰੇ ਤੇ ਗਹਿਰਾ ਅਸਰ ਕੀਤਾ ਸੀ। ਮੇਰੇ ਪਿਤਾ ਨੇ ਦੋਵੇਂ ਹੱਥ ਜੋੜ ਕੇ ਆਪਣੇ ਸਿਰ ਤੇ ਨਮਸਕਾਰ ਵਾਂਗ ਉੱਚੇ ਕੀਤੇ ਤੇ ਗੰਗਾ ਮਈਆ ਦੀ ਉਸਤਤ ਗਾਉਣ ਲੱਗੇ। ਇਹ ਸਾਰਾ ਸ਼ਾਨਦਾਰ ਦ੍ਰਿਸ਼ ਜਿਵੇਂ ਅਚਨਚੇਤ ਸ਼ੁਰੂ ਹੋਇਆ ਸੀ, ਉਵੇਂ ਹੀ ਖਤਮ ਵੀ ਹੋ ਗਿਆ। ਮੰਦਰਾਂ ਦੀਆਂ ਘੰਟੀਆਂ ਸ਼ਾਂਤ ਹੋ ਗਈਆਂ। ਪੁਜਾਰੀ ਆਪਣੇ ਆਪਣੇ ਮੰਦਰਾਂ ਵਿੱਚ ਵਾਪਸ ਚਲੇ ਗਏ ਅਤੇ ਆਪੋ ਆਪਣੀਆਂ ਥਾਲੀਆਂ ਆਪਣੇ ਨਾਲ ਹੀ ਲੈ ਗਏ। ਦਰਿਆ ਵਿੱਚ ਵਹਾਏ ਗਏ ਦੀਵੇ ਹੌਲੀ ਹੌਲੀ ਨਜ਼ਰਾਂ ਤੋਂ ਓਹਲੇ ਹੋ ਗਏ। ਮੈਂ ਉੱਥੇ ਖੜ੍ਹਾ ਬੰਗਾਲੀ ਸ਼ਰਧਾਲੂਆਂ ਨਾਲ ਰਲ ਕੇ ਉੱਚੀ ਆਵਾਜ਼ ਵਿੱਚ ਜੈਕਾਰਾ ਛੱਡਿਆ, ਜੈ ਗੰਗਾ ਮਾਤਾ ਦੀ।
ਜਦੋਂ ਅਸੀਂ ਘਾਟ ਤੋਂ ਰਵਾਨਾ ਹੋ ਰਹੇ ਸਾਂ ਤਾਂ ਨੀਲੇ ਅਸਮਾਨ ਵਿੱਚ ਅੱਧਾ ਚੰਨ ਦਿਖਾਈ ਦੇਣ ਲੱਗਾ। ਇਸ ਚੰਨ ਦੇ ਨਾਲ ਹੀ ਸ਼ਾਮ ਦਾ ਤਾਰਾ ਵੀ ਦਿਖਾਈ ਦਿੰਦਾ ਸੀ, ਜਿਸ ਨੂੰ ਆਸ਼ਕਾਂ ਦਾ ਤਾਰਾ ਵੀ ਕਿਹਾ ਜਾਂਦਾ ਹੈ। ਅੱਧਾ ਚੰਨ ਅਤੇ ਤਾਰਾ ਸ਼ਾਂਤ ਵਗ ਰਹੇ ਦਰਿਆ ਵਿੱਚ ਵੀ ਦਿਸ ਰਹੇ ਸਨ। ਇਹ ਦ੍ਰਿਸ਼ ਸਾਰੀ ਰਾਤ ਮੈਨੂੰ ਚੇਤੇ ਆਉਂਦਾ ਰਿਹਾ। ਇਹ ਦ੍ਰਿਸ਼ ਸਾਰੀ ਉਮਰ ਹੀ ਮੇਰੇ ਸੁਪਨਿਆਂ ਵਿੱਚ ਆਉਂਦਾ ਰਹਿਣਾ ਸੀ। ਅਗਲੀ ਸਵੇਰ ਤੜਕੇ ਜਦੋਂ ਹਾਲੇ ਕਾਫੀ ਹਨੇਰਾ ਸੀ, ਪਿਤਾ ਜੀ ਜਾਗ ਪਏ ਤੇ ਮੈਨੂੰ ਜਗਾ ਕੇ ਕਹਿਣ ਲੱਗੇ, ਉੱਠ ਜਾ, ਭੀੜ ਹੋਣ ਤੋਂ ਪਹਿਲਾਂ ਸਾਨੂੰ ਹਰ ਕੀ ਪੌੜੀ ਪਹੁੰਚ ਜਾਣਾ ਚਾਹੀਦਾ ਹੈ। ਉੱਥੋਂ ਹੀ ਅਸੀਂ ਫਿਰ ਦਿੱਲੀ ਲਈ ਚੱਲ ਪਾਵਾਂਗੇ। ਆਪਣਾ ਸਮਾਨ ਚੁੱਕ ਕੇ ਕਾਰ ਵਿੱਚ ਰੱਖ ਲੈ। ਮੈਂ ਕਾਹਲੀ ਕਾਹਲੀ ਨਾਲ ਆਪਣੇ ਦੰਦ ਸਾਫ਼ ਕੀਤੇ, ਸ਼ੇਵ ਕੀਤੀ ਤੇ ਟੂਟੀ ਦੇ ਪਾਣੀ ਨਾਲ ਆਪਣਾ ਮੂੰਹ ਧੋਤਾ। ਭਾਵੇਂ ਇਹ ਪਾਣੀ ਗੰਗਾ ਤੋਂ ਆਉਂਦਾ ਸੀ, ਫਿਰ ਵੀ ਇਸ ਨੂੰ ਪਵਿੱਤਰ ਨਹੀਂ ਸੀ ਮੰਨਿਆ ਜਾਂਦਾ। ਜਦੋਂ ਅਸੀਂ ਗਲੀਆਂ ਵਿੱਚ ਦੀ ਜਾ ਰਹੇ ਸਾਂ ਤਾਂ ਦੇਖਿਆ ਕਿ ਹੋਰ ਮਰਦ ਅਤੇ ਔਰਤਾਂ ਵੀ ਘਾਟ ਵੱਲ ਜਾ ਰਹੇ ਸਨ। ਅਸਾਂ ਕਾਰ ਮੁੱਖ ਸੜਕ ਤੇ ਖੜ੍ਹੀ ਕੀਤੀ ਤੇ ਫਿਰ ਪੈਦਲ ਭੀੜ ਦੇ ਵਿੱਚ ਦੀ ਆਪਣਾ ਰਸਤਾ ਬਣਾਉਂਦੇ ਹੋਏ ਦਰਿਆ ਵੱਲ ਵਧੇ। ਹਰ ਕੀ ਪੌੜੀ ਤੇ ਭੀੜ ਹੋਣ ਲੱਗੀ ਸੀ। ਅਸੀਂ ਭੀੜ ਵਿੱਚੋਂ ਦੀ ਰਸਤਾ ਬਣਾਉਂਦੇ ਹੋਏ ਲੰਘੇ, ਆਪਣੇ ਕੱਪੜੇ ਇੱਕ ਪਾਂਡੇ ਦੇ ਹਵਾਲੇ ਕੀਤੇ ਤੇ ਪੌੜੀਆਂ ਉਤਰ ਗਏ। ਜਦੋਂ ਅਸੀਂ ਦਰਿਆ ਵਿੱਚ ਉਤਰੇ ਤਾਂ ਪੂਰਬ ਦੀਆਂ ਪਹਾੜੀਆਂ ਤੇ ਸੂਰਜ ਨਿਕਲਦਾ ਦਿਖਾਈ ਦੇ ਰਿਹਾ ਸੀ। ਪਾਣੀ ਬੜਾ ਠੰਡਾ ਸੀ। ਇਸ ਦੀ ਪਰਵਾਹ ਕੀਤੇ ਬਿਨਾਂ ਮੇਰੇ ਪਿਤਾ ਪਾਣੀ ਵਿੱਚ ਚਲੇ ਗਏ ਅਤੇ ਇਹ ਉਹਨਾਂ ਦੀ ਛਾਤੀ ਤੱਕ ਆਉਣ ਲੱਗਾ। ਮੈਂ ਵੀ ਇਸੇ ਤਰ੍ਹਾਂ ਹੀ ਕੀਤਾ। ਉਹਨਾਂ ਆਪਣੇ ਦੋਹਾਂ ਹੱਥਾਂ ਵਿੱਚ ਕੁਝ ਪਾਣੀ ਲੈ ਕੇ ਚੜ੍ਹਦੇ ਸੂਰਜ ਨੂੰ ਪੇਸ਼ ਕੀਤਾ। ਨਾਲ ਹੀ ਉਹਨਾਂ ਮੂੰਹ ਵਿੱਚ ਹੀ ਕੁਝ ਪ੍ਰਾਰਥਨਾ ਕੀਤੀ। ਫਿਰ ਉਹਨਾਂ ਕਈ ਵਾਰੀ ਪਾਣੀ ਵਿੱਚ ਡੁਬਕੀ ਲਗਾਈ ਅਤੇ ਮੈਨੂੰ ਵੀ ਡੁਬਕੀ ਲਗਾਉਣ ਲਈ ਕਿਹਾ। ਜਦੋਂ ਮੈਂ ਠੰਡੇ ਪਾਣੀ ਵਿੱਚ ਡੁਬਕੀਆਂ ਲਗਾ ਰਿਹਾ ਸੀ ਤਾਂ ਮੈਨੂੰ ਯਾਸਮੀਨ ਚੇਤੇ ਆਈ। ਮੈਨੂੰ ਲੱਗਾ ਜਿਵੇਂ ਉਹ ਮੈਨੂੰ ਹੁੱਜਾ ਮਾਰ ਕੇ ਛੇੜਦੀ ਹੋਈ ਕਹਿ ਰਹੀ ਹੋਵੇ ਕਿ ਗੰਗਾ ਵਿੱਚ ਨਹਾਉਣ ਤੋਂ ਬਾਅਦ ਹਿੰਦੂ ਲੋਕ ਕਿਵੇਂ ਆਪਣੇ ਆਪ ਨੂੰ ਪਾਪ ਮੁਕਤ ਸਮਝਣ ਲੱਗਦੇ ਹਨ। ਅਸੀਂ ਪਾਣੀ ਤੋਂ ਬਾਹਰ ਨਿਕਲੇ ਤੇ ਆਪਣੇ ਆਪ ਨੂੰ ਸੁਕਾਉਣ ਲੱਗੇ। ਪਿਤਾ ਜੀ ਨੇ ਮੈਨੂੰ ਕਿਹਾ, ਹੁਣ ਸਾਡੇ ਪਾਪ ਧੋਤੇ ਗਏ ਹਨ। ਗੰਗਾ ਮਾਤਾ ਨੇ ਇਹਨਾਂ ਨੂੰ ਧੋ ਦਿੱਤਾ ਹੈ ਤੇ ਹੁਣ ਇਸ ਸਮੁੰਦਰ ਵਿੱਚ ਵਹਾ ਲੈ ਜਾਏਗੀ। ਉਹ ਇਹੀ ਸੋਚਦੇ ਸਨ। ਜਦੋਂ ਮੈਂ ਆਪਣਾ ਸਰੀਰ ਤੌਲੀਏ ਨਾਲ ਰਗੜ ਰਿਹਾ ਸਾਂ ਤਾਂ ਮੇਰੀਆਂ ਨਜ਼ਰਾਂ ਉੱਥੇ ਨਹਾ ਰਹੇ ਹੋਰ ਲੋਕਾਂ ਵੱਲ ਗਈਆਂ। ਉਹਨਾਂ ਵਿੱਚ ਬਹੁਤੀਆਂ ਔਰਤਾਂ ਸਨ ਜਿਨ੍ਹਾਂ ਦੀਆਂ ਗਿੱਲੀਆਂ ਸਾੜੀਆਂ ਉਹਨਾਂ ਦੇ ਜਿਸਮਾਂ ਨੂੰ ਚਿੰਬੜੀਆਂ ਹੋਈਆਂ ਸਨ, ਜਿਸ ਕਰਕੇ ਉਹਨਾਂ ਦੇ ਸਰੀਰ ਦੀਆਂ ਗੋਲਾਈਆਂ ਨਜ਼ਰ ਆ ਰਹੀਆਂ ਸਨ। ਗੰਗਾ ਦੇ ਪਾਣੀਆਂ ਨੇ ਮੇਰੇ ਮਨ ਵਿੱਚੋਂ ਜਿਨਸੀ ਇੱਛਾਵਾਂ ਖਤਮ ਨਹੀਂ ਸਨ ਕੀਤੀਆਂ। ਦਿੱਲੀ ਵਾਪਸ ਪਰਤਦੇ ਸਮੇਂ ਸਾਨੂੰ ਬਹੁਤ ਸਾਰੇ ਐਸੇ ਆਦਮੀ ਮਿਲੇ ਜਿਹੜੇ ਆਪਣੇ ਮੋਢਿਆਂ ਤੇ ਬੈਂਗੀਆਂ ਚੁੱਕੀ ਪਾਣੀ ਦੇ ਘੜੇ ਲਿਆ ਰਹੇ ਸਨ। ਪਿਤਾ ਜੀ ਨੇ ਦੱਸਿਆ ਕਿ ਉਹ ਹਰ ਕੀ ਪੌੜੀ ਤੋਂ ਪਾਣੀ ਲੈ ਕੇ ਆਪਣੇ ਪਿੰਡਾਂ ਨੂੰ ਲਿਜਾ ਰਹੇ ਹਨ, ਜਿੱਥੇ ਪ੍ਰਸਾਦ ਦੇ ਤੌਰ ਤੇ ਵੰਡਿਆ ਜਾਏਗਾ। ਉਹ ਕਹਿਣ ਲੱਗੇ, ਇਹਨਾਂ ਬਰਤਨਾਂ ਨੂੰ ਕਦੇ ਵੀ ਜ਼ਮੀਨ ਤੇ ਨਹੀਂ ਰੱਖਿਆ ਜਾਂਦਾ, ਕਿਉਂਕਿ ਜੇ ਜ਼ਮੀਨ ਤੇ ਰੱਖ ਦਿੱਤਾ ਜਾਵੇ ਤਾਂ ਪਾਣੀ ਪਵਿੱਤਰ ਨਹੀਂ ਰਹਿੰਦਾ। ਗੰਗਾ ਦਾ ਪਾਣੀ ਬੜਾ ਪਵਿੱਤਰ ਹੈ। ਇਸ ਦੀਆਂ ਬੂੰਦਾਂ ਨਵੇਂ ਜੰਮਣ ਵਾਲੇ ਬੱਚਿਆਂ ਦੇ ਮੂੰਹਾਂ ਵਿੱਚ ਵੀ ਪਾਈਆਂ ਜਾਂਦੀਆਂ ਨੇ ਤੇ ਮਰਨ ਵਾਲੇ ਲੋਕਾਂ ਦੇ ਮੂੰਹਾਂ ਵਿੱਚ ਵੀ। ਮੂਰਤੀਆਂ ਦੀ ਪੂਜਾ ਕਰਨ ਤੋਂ ਪਹਿਲਾਂ ਉਹਨਾਂ ਨੂੰ ਗੰਗਾ ਜਲ ਨਾਲ ਨਹਾਇਆ ਜਾਂਦਾ ਹੈ। ਕਈ ਅਮੀਰ ਹਿੰਦੂ ਤਾਂ ਆਪਣੇ ਰੋਜ਼ਾਨਾ ਦੇ ਇਸ਼ਨਾਨ ਲਈ ਵੀ ਆਪਣੀਆਂ ਟੈਂਕੀਆਂ ਭਰਵਾ ਲੈਂਦੇ ਹਨ।
ਮੇਰਾ ਸਬਰ ਮੁੱਕਣ ਲੱਗਾ। ਇਹ ਐਸਾ ਮੌਕਾ ਸੀ ਜਦੋਂ ਮੈਂ ਆਪਣੇ ਪਿਤਾ ਨੂੰ ਦੱਸ ਸਕਦਾ ਸਾਂ ਕਿ ਜੋ ਕੁਝ ਉਹ ਕਹਿੰਦੇ ਹਨ ਉਹ ਸਭ ਕਾਸੇ ਨਾਲ ਮੈਂ ਸਹਿਮਤ ਨਹੀਂ ਸਾਂ। ਪਰ ਜਦੋਂ ਮੈਂ ਗੱਲ ਕੀਤੀ ਤਾਂ ਮੇਰਾ ਲਹਿਜ਼ਾ ਬੜਾ ਨਰਮ ਸੀ। ਮੈਂ ਕਿਹਾ, ਪਿਤਾ ਜੀ, ਇਹ ਭਰਮ ਹੈ। ਗੰਗਾ ਦਾ ਪਾਣੀ ਓਨਾ ਹੀ ਪਵਿੱਤਰ ਹੈ ਜਿੰਨਾ ਯਮੁਨਾ, ਰਾਵੀ, ਨਰਮਦਾ, ਕਾਵੇਰੀ, ਕ੍ਰਿਸ਼ਨਾ ਜਾਂ ਬ੍ਰਹਮਪੁੱਤਰ ਦਾ। ਜਾਂ ਫਿਰ ਇਹ ਕਹਿ ਦਈਏ ਕਿ ਓਨਾ ਹੀ ਪਵਿੱਤਰ ਹੈ ਜਿੰਨਾ ਟੇਮਜ਼, ਰਾਈਨ, ਡਾਨੂਬੇ, ਵੋਲਗਾ, ਸੀਨ ਜਾਂ ਮਿਸੀਸੀਪਾ ਦਾ। ਪੱਛਮ ਦੇ ਬਹੁਤ ਸਾਰੇ ਦਰਿਆਵਾਂ ਵਿੱਚ ਫੈਕਟਰੀਆਂ ਦਾ ਰਹਿੰਦ ਖੂੰਹਦ ਸੁੱਟਿਆ ਜਾਂਦਾ ਹੈ। ਸਾਡੇ ਦਰਿਆਵਾਂ ਵਿੱਚ ਕੂੜਾ ਕਰਕਟ, ਮਨੁੱਖੀ ਗੰਦ ਅਤੇ ਅੱਧੇ ਸੜੇ ਹੋਏ ਮੁਰਦੇ। ਹਰਿਦੁਆਰ ਵਿੱਚ ਗੰਗਾ ਇਸ ਲਈ ਸਾਫ਼ ਹੈ ਕਿਉਂਕਿ ਇਹ ਬਰਫ਼ ਲੱਦੇ ਪਹਾੜਾਂ ਤੋਂ ਉਤਰ ਕੇ ਆਉਂਦੀ ਹੈ। ਪਰ ਇਸ ਨੂੰ ਇਲਾਹਾਬਾਦ, ਵਾਰਾਣਸੀ ਤੇ ਪਟਨਾ ਤੋਂ ਬਾਅਦ ਦੇਖੋ ਤਾਂ ਤੁਸੀਂ ਇਸ ਵਿੱਚ ਆਪਣਾ ਪੈਰ ਵੀ ਨਹੀਂ ਪਾ ਸਕੋਗੇ। ਜਦੋਂ ਤੱਕ ਇਹ ਬੰਗਾਲ ਵਿੱਚ ਜਾ ਕੇ ਹੁਗਲੀ ਨਦੀ ਦਾ ਰੂਪ ਧਾਰਨ ਕਰਦੀ ਹੈ, ਇਹ ਗੰਦੇ ਨਾਲੇ ਵਾਂਗ ਬਦਬੂ ਮਾਰਨ ਲੱਗਦੀ ਹੈ। ਮੇਰੇ ਪਿਤਾ ਨੇ ਮੈਨੂੰ ਝਾੜਿਆ, ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰ। ਮੈਨੂੰ ਹੋਰਾਂ ਦਰਿਆਵਾਂ ਬਾਰੇ ਕੁਝ ਨਹੀਂ ਪਤਾ, ਪਰ ਵਿਗਿਆਨੀਆਂ ਨੇ ਗੰਗਾ ਦੇ ਪਾਣੀਆਂ ਦੀ ਜਾਂਚ ਕੀਤੀ ਅਤੇ ਦੇਖਿਆ ਕਿ ਇਸ ਵਿੱਚ ਰਾਜ ਕਰਨ ਦੀ ਨਿਵੇਕਲੀ ਸ਼ਕਤੀ ਹੈ। ਸੰਸਾਰ ਦੇ ਹੋਰ ਕਿਸੇ ਦਰਿਆ ਦਾ ਇਸ ਨਾਲ ਕੋਈ ਮੁਕਾਬਲਾ ਨਹੀਂ। ਸਾਡੇ ਪੂਰਵਜਾਂ ਨੇ ਐਵੇਂ ਤਾਂ ਇਸ ਨੂੰ ਪਵਿੱਤਰ ਨਹੀਂ ਕਿਹਾ। ਸਾਡੇ ਰਿਸ਼ੀ ਮੁਨੀ ਇਸ ਦੇ ਆਲੇ ਦੁਆਲੇ ਗੁਫਾਵਾਂ ਵਿੱਚ ਰਹਿੰਦੇ ਰਹੇ ਅਤੇ ਇਸ ਦੇ ਕੰਢਿਆਂ ਤੇ ਬੈਠ ਕੇ ਭਗਤੀ ਕਰਦੇ ਰਹੇ। ਤੇਰੇ ਤੇ ਪੱਛਮੀ ਪਦਾਰਥਵਾਦ ਦਾ ਅਸਰ ਪੈ ਗਿਆ। ਜਿਸ ਬੰਦੇ ਦੇ ਵਿਚਾਰ ਇੰਨੇ ਪੱਕੇ ਹੋ ਗਏ ਹੋਣ, ਉਸ ਨਾਲ ਬਹਿਸ ਕਰਕੇ ਕੋਈ ਫਾਇਦਾ ਨਹੀਂ ਰਹਿ ਜਾਂਦਾ। ਉਮਰ ਦੇ ਵਧਣ ਦੇ ਨਾਲ ਮੇਰੇ ਪਿਤਾ ਕੱਟੜ ਧਾਰਮਿਕ ਵਿਅਕਤੀ ਬਣ ਗਏ ਸਨ। ਉਹ ਬੜੇ ਚੰਗੇ ਧਿਆਨ ਰੱਖਣ ਵਾਲੇ ਤੇ ਨਿਮਰ ਵਿਅਕਤੀ ਸਨ, ਜਿਨ੍ਹਾਂ ਹੋਰ ਕਿਸੇ ਮਨੁੱਖ ਦੇ ਖਿਲਾਫ ਕਦੇ ਕੋਈ ਮਾੜੀ ਗੱਲ ਨਹੀਂ ਸੀ ਕਹੀ। ਪਰ ਹੁਣ ਉਹ ਕਰਮਕਾਂਡੀ ਬਣ ਗਏ ਸਨ। ਹੁਣ ਉਹਨਾਂ ਨੂੰ ਬਦਲਿਆ ਨਹੀਂ ਸੀ ਜਾ ਸਕਦਾ। ਬਾਕੀ ਦੇ ਸਫ਼ਰ ਦੌਰਾਨ ਅਸਾਂ ਬਹੁਤੀ ਗੱਲ ਨਹੀਂ ਕੀਤੀ। ਪਿਤਾ ਜੀ ਨੇ ਰਾਏ ਬਹਾਦਰ ਲਾਲਾ ਅਚਿੰਤ ਰਾਮ ਨੂੰ ਟੈਲੀਫੋਨ ਕੀਤਾ ਤੇ ਦੱਸਿਆ ਕਿ ਅਸੀਂ ਹਰਿਦੁਆਰ ਤੋਂ ਪਰਤ ਆਏ ਹਾਂ। ਉਹ ਕਹਿਣ ਲੱਗੇ, ਤੁਹਾਡੇ ਲਈ ਕਦੋਂ ਸੌਖਾ ਰਹੇਗਾ ਕਿ ਅਸੀਂ ਤੁਹਾਨੂੰ ਮਿਲਣ ਆਈਏ, ਜਾਂ ਫਿਰ ਤੁਸੀਂ ਸਾਡੇ ਗਰੀਬ ਖਾਨੇ ਆ ਕੇ ਸਾਡਾ ਮਾਣ ਵਧਾਓਗੇ। ਅਸੀਂ ਛੋਟੇ ਜਿਹੇ ਡੀਡੀਏ ਫਲੈਟ ਵਿੱਚ ਰਹਿੰਦੇ ਹਾਂ। ਉਹਨਾਂ ਦੀ ਸੁਰ ਬੜੀ ਅਧੀਨਗੀ ਵਾਲੀ ਸੀ। ਅਚਿੰਤ ਰਾਮ ਨੇ ਅਗਲੇ ਦਿਨ ਹੀ ਸਾਨੂੰ ਚਾਹ ਤੇ ਸੱਦ ਲਿਆ। ਇਸ ਵਾਰੀ ਮੇਰੇ ਪਿਤਾ ਨੇ ਆਪਣੇ ਅਮੀਰ ਸਿੱਖ ਦੋਸਤ ਤੋਂ ਉਸ ਦੀ ਮਰਸੀਡੀਜ਼ ਬੈਂਜ਼ ਕਾਰ ਉਧਾਰੀ ਨਹੀਂ ਮੰਗੀ। ਮੈਂ ਨਹੀਂ ਚਾਹੁੰਦਾ ਕਿ ਉਹ ਸਾਡੇ ਬਾਰੇ ਗਲਤ ਪ੍ਰਭਾਵ ਲੈਣ, ਅਸੀਂ ਟੈਕਸੀ ਵਿੱਚ ਜਾਵਾਂਗੇ। ਮੇਰੇ ਪਿਤਾ ਨੇ ਸ਼ੇਰਵਾਨੀ ਅਤੇ ਚੂੜੀਦਾਰ ਪਜਾਮਾ ਪਾਇਆ ਤੇ ਸਿਰ ਤੇ ਪੱਗ ਬੰਨ੍ਹ ਲਈ। ਮੈਂ ਪ੍ਰਿੰਸਟਨ ਦੀ ਟੀ-ਸ਼ਰਟ ਅਤੇ ਕਾਲੀ ਡੈਨਮ ਦੀ ਪਤਲੂਨ ਪਾਈ। ਮੈਨੂੰ ਪਤਾ ਸੀ ਕਿ ਇਸ ਤਰ੍ਹਾਂ ਦੇ ਕੱਪੜੇ ਮੈਨੂੰ ਬਹੁਤ ਵਧੀਆ ਲੱਗਦੇ ਹਨ। ਟੈਕਸੀ ਲਈ ਤੇ ਡਰਾਈਵਰ ਨੂੰ ਕਿਹਾ ਕਿ ਉਹ ਪ੍ਰਿਥਵੀ ਰਾਜ ਰੋਡ ਤੇ ਲੈ ਚੱਲੇ। ਇਹ ਨਵੀਂ ਦਿੱਲੀ ਦਾ ਸਭ ਤੋਂ ਅਮੀਰ ਰਿਹਾਇਸ਼ੀ ਇਲਾਕਾ ਸੀ। ਸਾਡੀ ਟੈਕਸੀ ਇੱਕ ਦੋ ਮੰਜ਼ਲੇ ਮਕਾਨ ਅੰਦਰ ਜਾ ਕੇ ਰੁਕੀ। ਇਸ ਮਕਾਨ ਦੇ ਬਾਹਰ ਵੱਡਾ ਸਾਰਾ ਬਾਗ ਸੀ, ਇੱਕ ਖੁੱਲ੍ਹਾ ਡੁੱਲ੍ਹਾ ਘਾਹ ਦਾ ਮੈਦਾਨ, ਜਿਸ ਤੇ ਐਨ ਵਿਚਕਾਰ ਵਿੱਚ ਸੰਗਮਰਮਰ ਦਾ ਫੁਹਾਰਾ ਲੱਗਾ ਹੋਇਆ ਸੀ ਤੇ ਨਾਲ ਹੀ ਕਿਆਰੀਆਂ ਵਿੱਚ ਫੁੱਲ ਲੱਗੇ ਹੋਏ ਸਨ। ਵਰਦੀ ਵਾਲੇ ਇੱਕ ਬਹਿਰੇ ਨੇ ਦਰਵਾਜ਼ਾ ਖੋਲ੍ਹਿਆ ਤੇ ਸਾਨੂੰ ਅੰਦਰ ਲੈ ਗਿਆ। ਕਮਰੇ ਵਿੱਚ ਵੱਡੇ ਵੱਡੇ ਸੋਫੇ ਤੇ ਕੁਰਸੀਆਂ ਪਈਆਂ ਸਨ, ਨਾਲ ਹੀ ਕਾਲੇ ਸੰਗਮਰਮਰ ਦੇ ਮੇਜ਼ ਸਨ। ਛੱਤ ਤੇ ਦੋ ਭਾਰੀ ਫਾਨੂਸ ਲਟਕ ਰਹੇ ਸਨ। ਚਾਂਦੀ ਦੇ ਫਰੇਮਾਂ ਵਿੱਚ ਜੜੀਆਂ ਰਾਸ਼ਟਰਪਤੀ, ਪ੍ਰਧਾਨ ਮੰਤਰੀ ਤੇ ਪਰਿਵਾਰ ਦੇ ਮੈਂਬਰਾਂ ਦੀਆਂ ਤਸਵੀਰਾਂ ਕੰਧਾਂ ਤੇ ਲੱਗੀਆਂ ਹੋਈਆਂ ਸਨ। ਇਸ ਸਭ ਕਾਸੇ ਦੇ ਵਿੱਚੋਂ ਤਾਜ਼ਾ ਅਮੀਰੀ ਅਤੇ ਸਮਾਜਿਕ ਰੁਤਬੇ ਦੀ ਗੰਧ ਆ ਰਹੀ ਸੀ।
ਰਾਏ ਬਹਾਦਰ ਆਪਣੇ ਕਮਰੇ ਚੋਂ ਬਾਹਰ ਆਏ ਅਤੇ ਮੇਰੇ ਪਿਤਾ ਨੂੰ ਗਲਵੱਕੜੀ ਪਾ ਕੇ ਮਿਲੇ। ਉਹਨਾਂ ਦੀ ਉਮਰ ਵੀ ਇੱਕੋ ਜਿਹੀ ਸੀ ਤੇ ਕੱਦ ਵੀ ਬਰਾਬਰ ਜਿਹਾ। ਮੇਰੇ ਪਿਤਾ ਬੜੇ ਪਤਲੇ ਸਨ, ਜਦਕਿ ਰਾਏ ਬਹਾਦਰ ਲਾਲਾ ਅਚਿੰਤ ਰਾਮ ਦਾ ਸਰੀਰ ਕਾਫੀ ਭਾਰਾ ਸੀ ਅਤੇ ਉਹਨਾਂ ਮੋਟੀਆਂ ਐਨਕਾਂ ਲਗਾਈਆਂ ਹੋਈਆਂ ਸਨ। ਮੈਂ ਨਮਸਤੇ ਕਹੀ ਤੇ ਨਾਲ ਹੀ ਆਪਣਾ ਸਿਰ ਝੁਕਾਇਆ। ਉਹਨਾਂ ਮੇਰੇ ਸਿਰ ਤੇ ਹੱਥ ਰੱਖਿਆ। ਉਹਨਾਂ ਮੈਨੂੰ ਬੇਟਾ ਕਹਿ ਕੇ ਬੁਲਾਇਆ ਤੇ ਸਾਨੂੰ ਬੈਠਣ ਲਈ ਕਿਹਾ। ਉਹਨਾਂ ਨੌਕਰ ਨੂੰ ਆਵਾਜ਼ ਮਾਰੀ ਤੇ ਚਾਹ ਲਿਆਉਣ ਦਾ ਹੁਕਮ ਦੇਣ ਦੇ ਨਾਲ-ਨਾਲ ਇਹ ਵੀ ਕਿਹਾ ਕਿ ਪਰਿਵਾਰ ਦੇ ਹੋਰ ਮੈਂਬਰਾਂ ਨੂੰ ਦੱਸ ਦੇਵੇ ਕਿ ਮਹਿਮਾਨ ਆ ਗਏ ਹਨ। ਉਹਨਾਂ ਦੇ ਤਿੰਨੋਂ ਪੁੱਤਰ ਸਭ ਤੋਂ ਪਹਿਲਾਂ ਆਏ ਅਤੇ ਉਹਨਾਂ ਮੇਰੇ ਨਾਲ ਹੱਥ ਮਿਲਾਏ, ਪਰ ਉਹਨਾਂ ਦੀ ਇਸ ਹਰਕਤ ਵਿੱਚ ਕੋਈ ਗਰਮਜੋਸ਼ੀ ਦਿਖਾਈ ਨਹੀਂ ਸੀ ਦਿੰਦੀ। ਉਹਨਾਂ ਦੇ ਬਾਅਦ ਉਹਨਾਂ ਦੀਆਂ ਪਤਨੀਆਂ ਆਈਆਂ। ਉਹਨਾਂ ਸਾਰਿਆਂ ਦੇ ਲੋੜ ਤੋਂ ਵੱਧ ਮੇਕਅਪ ਸੀ, ਭਾਰੀ ਭਰਕਮ ਕੱਪੜੇ ਸਨ ਤੇ ਗਹਿਣਿਆਂ ਨਾਲ ਲੱਦੀਆਂ ਹੋਈਆਂ ਸਨ। ਉਹਨਾਂ ਸਭ ਨੇ ਹੱਥ ਜੋੜ ਕੇ ਨਮਸਤੇ ਕਹੀ ਤੇ ਸਾਥੋਂ ਬਹੁਤ ਦੂਰ ਪਏ ਸੋਫਿਆਂ ਤੇ ਬੈਠ ਗਈਆਂ। ਉਹਨਾਂ ਤੋਂ ਆਸ ਕੀਤੀ ਜਾਂਦੀ ਸੀ ਕਿ ਉਹ ਆਪਣੇ ਮੂੰਹ ਨਾ ਖੋਲ੍ਹਣ। ਉਹਨਾਂ ਇਸ ਤਰ੍ਹਾਂ ਹੀ ਕੀਤਾ। ਇਸ ਤੋਂ ਬਾਅਦ ਅਚਿੰਤ ਰਾਮ ਦੀ ਪਤਨੀ ਆਈ। ਉਹ ਬੜੀ ਮੋਟੀ ਔਰਤ ਸੀ ਅਤੇ ਉਹ ਵੀ ਗਹਿਣਿਆਂ ਨਾਲ ਲੱਦੀ ਹੋਈ ਸੀ। ਉਸ ਦੇ ਮਗਰ ਉਸ ਦੀ ਧੀ ਆ ਰਹੀ ਸੀ। ਉਸ ਨੂੰ ਪੂਰੀ ਤਰ੍ਹਾਂ ਤਿਆਰ ਕੀਤਾ ਹੋਇਆ ਸੀ। ਚਾਹ ਦੇ ਕੱਪ ਫੜਾਏ ਗਏ ਤੇ ਨਾਲ ਹੀ ਕੇਕ ਵੀ ਦਿੱਤੇ ਗਏ। ਰਾਏ ਬਹਾਦਰ ਮੇਰੇ ਪਿਤਾ ਨੂੰ ਇੱਕ ਪਾਸੇ ਲੈ ਗਏ ਤੇ ਦੋਵੇਂ ਜਣੇ ਆਪਸ ਵਿੱਚ ਗੱਲਾਂ ਕਰਦੇ ਰਹੇ। ਮੁੰਡੇ ਮੇਰੇ ਨਾਲ ਗੱਲਾਂ ਕਰਨ ਲੱਗੇ। ਉਹਨਾਂ ਮੈਨੂੰ ਮੇਰੇ ਸਕੂਲ ਅਤੇ ਕਾਲਜ ਦੇ ਦਿਨਾਂ ਦੇ ਇਲਾਵਾ ਵਿਦੇਸ਼ ਵਿੱਚ ਬਿਤਾਏ ਸਾਲਾਂ ਬਾਰੇ ਸਵਾਲ ਕੀਤੇ। ਮੈਂ ਉਹਨਾਂ ਨੂੰ ਪੁੱਛਿਆ ਕਿ ਉਹ ਕਿਹੜੀ ਜਗ੍ਹਾ ਪੜ੍ਹੇ ਹਨ। ਉਹ ਸਾਰੇ ਹੀ ਅਮੀਰਾਂ ਵਾਲੇ ਮਾਡਰਨ ਸਕੂਲ ਵਿੱਚ ਪੜ੍ਹੇ ਸਨ ਤੇ ਫਿਰ ਆਪਣੇ ਪਿਤਾ ਦੇ ਕਾਰੋਬਾਰ ਵਿੱਚ ਸ਼ਾਮਲ ਹੋ ਗਏ ਸਨ। ਸਭ ਤੋਂ ਵੱਡਾ ਕਹਿਣ ਲੱਗਾ, ਕਾਲਜਾਂ ਤੋਂ ਡਿਗਰੀਆਂ ਲੈਣ ਦਾ ਕੀ ਫਾਇਦਾ, ਇਹਨਾਂ ਦਾ ਕਾਰੋਬਾਰ ਵਿੱਚ ਤਾਂ ਕੋਈ ਲਾਭ ਨਹੀਂ ਹੁੰਦਾ। ਕਾਰੋਬਾਰ ਲਈ ਤਾਂ ਤਜਰਬੇ ਦੀ ਲੋੜ ਹੁੰਦੀ ਹੈ। ਇਸ ਨਾਲ ਮੈਨੂੰ ਕੁੜੀ ਨਾਲ ਗੱਲ ਕਰਨ ਦਾ ਮੌਕਾ ਮਿਲ ਗਿਆ। ਕੀ ਤੁਸੀਂ ਇਸ ਨਾਲ ਸਹਿਮਤ ਹੋ? ਮੈਂ ਪੁੱਛਿਆ। ਨਹੀਂ, ਬਿਲਕੁਲ ਨਹੀਂ। ਮੈਂ ਕੋਈ ਕਾਰੋਬਾਰ ਨਹੀਂ ਕਰਨਾ ਚਾਹੁੰਦੀ ਹਾਂ ਤੇ ਨਾ ਹੀ ਦਫ਼ਤਰ ਵਿੱਚ ਕੰਮ ਕਰਨਾ ਚਾਹੁੰਦੀ ਹਾਂ। ਮੈਂ ਮਿਰਾਂਡਾ ਹਾਊਸ ਤੋਂ ਅੰਗਰੇਜ਼ੀ ਤੇ ਸਾਇੰਸ ਵਿੱਚ ਬੀ ਏ ਕੀਤੀ ਹੈ। ਪਾਪਾ ਮੈਨੂੰ ਐਮ ਏ ਨਹੀਂ ਕਰਨ ਦੇ ਰਹੇ। ਉਹਦੀ ਮਾਂ ਨੇ ਦਖਲ ਦਿੱਤਾ। ਸੋਨੂੰ ਸਾਡੀ ਇਕਲੌਤੀ ਧੀ ਹੈ। ਕੋਈ ਵੀ ਮੁੰਡਾ ਆਪਣੇ ਤੋਂ ਵੱਧ ਪੜ੍ਹੀ ਲਿਖੀ ਕੁੜੀ ਨਾਲ ਸ਼ਾਦੀ ਨਹੀਂ ਕਰਨਾ ਚਾਹੁੰਦਾ। ਸਾਡੇ ਪਰਿਵਾਰ ਵਿੱਚ ਇਹ ਇਕੱਲੀ ਹੀ ਕਾਲਜ ਗਈ ਹੈ। ਸਾਨੂੰ ਸਭ ਨੂੰ ਇਸ 'ਤੇ ਮਾਣ ਹੈ। ਸੋਨੂੰ ਰਤਾ ਕੁ ਮੁਸਕਰਾਈ। ਮੈਂ ਉਸ ਵੱਲ ਚੰਗੀ ਤਰ੍ਹਾਂ ਵੇਖਿਆ। ਉਹ ਗੋਰੀ ਸੀ, ਪਤਲੀ ਸੀ, ਪਰ ਉਸ ਦੀ ਸ਼ਕਲ ਸੂਰਤ ਆਪਣੀ ਮੋਟੀ ਮਾਂ ਨਾਲ ਬਹੁਤ ਮਿਲਦੀ ਜੁਲਦੀ ਸੀ। ਇਹ ਵੀ ਲੱਗਦਾ ਸੀ ਕਿ ਕਿਸੇ ਮੁੰਡੇ ਵੱਲੋਂ ਦੇਖੇ ਜਾਣ ਦਾ ਉਸ ਦਾ ਇਹ ਪਹਿਲਾ ਮੌਕਾ ਸੀ ਤੇ ਉਹ ਇਸ ਸਿਲਸਿਲੇ ਨੂੰ ਪਸੰਦ ਨਹੀਂ ਸੀ ਕਰਦੀ। ਉਹ ਕਾਫੀ ਗੁੱਸੇ ਵਿੱਚ ਲੱਗਦੀ ਸੀ ਤੇ ਕੋਈ ਸ਼ੱਕ ਨਹੀਂ ਸੀ ਕਿ ਉਹ ਸਾਡੇ ਜਾਣ ਤੋਂ ਬਾਅਦ ਆਪਣੇ ਮਾਪਿਆਂ ਦੀ ਚੰਗੀ ਤਰ੍ਹਾਂ ਭੁਗਤ ਸਵਾਰੇਗੀ। ਜਦੋਂ ਸਾਡੇ ਜਾਣ ਦਾ ਸਮਾਂ ਆਇਆ ਤਾਂ ਸਾਰੇ ਜਣੇ ਉੱਠ ਖੜ੍ਹੇ ਹੋਏ। ਮੈਂ ਉਹਨਾਂ ਸਭ ਨਾਲੋਂ ਲੰਮਾ ਸਾਂ। ਕੁੜੀ ਦੇ ਸਾਰੇ ਭਰਾਵਾਂ ਨਾਲੋਂ ਵੱਧ ਖੂਬਸੂਰਤ ਵੀ ਸਾਂ। ਸਾਰਾ ਪਰਿਵਾਰ ਸਾਨੂੰ ਬਾਹਰ ਤੱਕ ਛੱਡਣ ਆਇਆ। ਰਾਏ ਬਹਾਦਰ ਨੇ ਬਾਹਰ ਖੜ੍ਹੀ ਟੈਕਸੀ ਦੇਖੀ ਅਤੇ ਇੱਕ ਨੌਕਰ ਨੂੰ ਕਿਹਾ ਕਿ ਉਹ ਟੈਕਸੀ ਵਾਲੇ ਨੂੰ ਪੈਸੇ ਦੇ ਕੇ ਭੇਜ ਦੇਵੇ। ਨਾਲ ਹੀ ਉਹਨੇ ਆਪਣੀ ਕਾਰ ਵੀ ਮੰਗਵਾ ਲਈ। ਮੇਰੇ ਪਿਤਾ ਨੇ ਹਲਕਾ ਜਿਹਾ ਰੋਸ ਪ੍ਰਗਟਾਇਆ ਤੇ ਖੁਦ ਕਿਰਾਇਆ ਦੇਣ ਦੀ ਕੋਸ਼ਿਸ਼ ਕੀਤੀ।
ਰਾਏ ਬਹਾਦਰ ਨੇ ਉਹਨਾਂ ਦਾ ਹੱਥ ਫੜ ਲਿਆ। ਨਾ ਭਰਾ ਜੀ, ਮੈਂ ਤੁਹਾਨੂੰ ਇੰਜ ਨਹੀਂ ਕਰਨ ਦਿਆਂਗਾ। ਮੇਰਾ ਡਰਾਈਵਰ ਤੁਹਾਨੂੰ ਮੇਰੀ ਕਾਰ ਵਿੱਚ ਘਰ ਛੱਡ ਕੇ ਆਏਗਾ। ਉਹਨਾਂ ਇੱਕ ਵਾਰ ਫਿਰ ਜੱਫੀ ਪਾਈ। ਮੈਂ ਰਾਏ ਬਹਾਦਰ ਅਤੇ ਉਸ ਦੀ ਪਤਨੀ ਦੇ ਪੈਰੀਂ ਹੱਥ ਲਗਾਏ। ਰਾਏ ਬਹਾਦਰ ਨੇ ਕਿਹਾ, ਜੀਤੇ ਰਹੋ ਬੇਟਾ। ਉਸ ਦੀ ਪਤਨੀ ਨੇ ਕਿਹਾ, ਲੰਮੀ ਉਮਰ ਹੋਵੇ ਪੁੱਤਰ। ਮੈਂ ਮੁੰਡਿਆਂ ਨਾਲ ਹੱਥ ਮਿਲਾਏ ਅਤੇ ਉਹਨਾਂ ਦੀਆਂ ਪਤਨੀਆਂ ਤੇ ਸੋਨੂ ਨੂੰ ਨਮਸਤੇ ਕਹੀ। ਸੋਨੂ ਨੇ ਜਵਾਬ ਵਿੱਚ ਹੱਥ ਤਾਂ ਜੋੜੇ, ਪਰ ਕਿਹਾ ਕੁਛ ਨਾ। ਲੱਗਦਾ ਸੀ ਕਿ ਉਸ ਨੂੰ ਆਪਣੇ ਆਪ ਦੀ ਸੁਰਤ ਨਹੀਂ ਸੀ। ਵਾਪਸੀ ਤੇ ਮੇਰੇ ਪਿਤਾ ਬੜੇ ਖੁਸ਼ ਸਨ। ਉਹ ਕਹਿਣ ਲੱਗੇ, ਰਾਏ ਬਹਾਦਰ ਨੇ ਮੈਨੂੰ ਦੱਸਿਆ ਕਿ ਉਹਨਾਂ ਦੀ ਧੀ ਨੂੰ ਉਹਨਾਂ ਦੀ ਜਾਇਦਾਦ ਚੋਂ ਆਪਣੇ ਭਰਾਵਾਂ ਦੇ ਬਰਾਬਰ ਦਾ ਹਿੱਸਾ ਮਿਲੇਗਾ। ਇਹ ਤਾਂ ਕਈ ਕਰੋੜ ਰੁਪਏ ਦਾ ਹੋਏਗਾ। ਉਹ ਤੈਨੂੰ ਆਪਣੇ ਕਾਰੋਬਾਰ ਵਿੱਚ ਹਿੱਸੇਦਾਰ ਬਣਾਉਣ ਲਈ ਵੀ ਰਾਜ਼ੀ ਹਨ। ਕੁੜੀ ਦੇਖਣ ਨੂੰ ਮਾੜੀ ਨਹੀਂ, ਉਹ ਪੜ੍ਹੀ ਲਿਖੀ ਹੈ। ਹੁਣ ਸਾਡੇ ਘਰ ਵਿੱਚ ਘੁਲਣ ਮਿਲਣ ਵਿੱਚ ਕੁਝ ਸਮਾਂ ਲੱਗੇਗਾ, ਪਰ ਉਸ ਨੂੰ ਤੇਰੇ ਨਾਲੋਂ ਵੱਧ ਸੁੰਦਰ ਅਤੇ ਵੱਧ ਪੜ੍ਹਿਆ ਲਿਖਿਆ ਪਤੀ ਨਹੀਂ ਮਿਲ ਸਕਦਾ। ਮੈਂ ਰਾਏ ਬਹਾਦਰ ਨੂੰ ਦੱਸ ਦਿੱਤਾ ਕਿ ਤੇਰੇ ਨਾਲ ਸਲਾਹ ਕੀਤੇ ਬਿਨਾਂ ਮੈਂ ਕੋਈ ਵਾਅਦਾ ਨਹੀਂ ਕਰ ਸਕਦਾ। ਹੁਣ ਫੈਸਲਾ ਤੇਰੇ ਤੇ ਹੈ। ਮੈਂ ਉਹਨਾਂ ਨੂੰ ਦੋ ਦਿਨਾਂ ਦੇ ਵਿੱਚ ਵਿੱਚ ਫੈਸਲਾ ਦੱਸਣ ਦਾ ਵਾਅਦਾ ਕੀਤਾ ਹੈ। ਮੈਂ ਚਿੰਤਰਾਮ ਦੇ ਪਰਿਵਾਰ ਬਾਰੇ ਕੀ ਸੋਚਦਾ ਸਾਂ? ਨਵੇਂ ਅਮੀਰ ਹੋਏ ਪੰਜਾਬੀ ਪਰਿਵਾਰਾਂ ਵਿੱਚ ਜੋ ਕੁਝ ਵੀ ਮੈਨੂੰ ਪਸੰਦ ਨਹੀਂ ਸੀ, ਉਹ ਸਭ ਕੁਝ ਉਹਨਾਂ ਕੋਲ ਸੀ। ਬਹੁਤ ਸਾਰਾ ਪੈਸਾ ਸੀ, ਪਰ ਕੋਈ ਸ਼ਾਇਸਤਗੀ ਨਹੀਂ ਸੀ। ਕਾਲੇ ਸੰਗਮਰਮਰ ਦਾ ਫਰਸ਼, ਚਿੱਟੇ ਸੰਗਮਰਮਰ ਦੀਆਂ ਕੰਧਾਂ ਤੇ ਐਸੇ ਫਨੂਸ ਜਿਹੜੇ ਘਰ ਨਾਲੋਂ ਕਿਸੇ ਹੋਟਲ ਵਿੱਚ ਜ਼ਿਆਦਾ ਚੰਗੇ ਲੱਗਣ। ਇਤਾਲਵੀ ਸੰਗਮਰਮਰ ਦੇ ਮੇਜ਼ ਅਤੇ ਸ਼ਕਤੀਸ਼ਾਲੀ ਸਿਆਸਤਦਾਨਾਂ ਨਾਲ ਖਿਚਾਈਆਂ ਤਸਵੀਰਾਂ ਤੇ ਚਾਂਦੀ ਦੇ ਫਰੇਮ, ਪਰ ਗਾਂਧੀ ਜਾਂ ਨਹਿਰੂ ਦੀ ਕੋਈ ਫੋਟੋ ਨਹੀਂ। ਭਾਵੇਂ ਬਾਹਰ ਵੱਡਾ ਬਾਗ ਸੀ, ਫਿਰ ਵੀ ਅੰਦਰ ਮਹਿੰਗੇ ਗੁਲਦਸਤਿਆਂ ਵਿੱਚ ਪਲਾਸਟਿਕ ਦੇ ਫੁੱਲ ਰੱਖੇ ਹੋਏ ਸਨ ਤੇ ਕ੍ਰਿਸਟਲ ਦੇ ਬਰਤਨਾਂ ਵਿੱਚ ਪਲਾਸਟਿਕ ਦੇ ਕੇਲੇ, ਸੇਬ, ਅੰਗੂਰ ਅਤੇ ਪਪੀਤੇ ਪਏ ਸਨ। ਮੈਨੂੰ ਸ਼ੱਕ ਪਿਆ ਸੀ ਕਿ ਫਨੂਸ ਵੀ ਸ਼ੀਸ਼ੇ ਦੇ ਨਹੀਂ, ਸਗੋਂ ਪਲਾਸਟਿਕ ਦੇ ਸਨ। ਅਚਿੰਤ ਰਾਮ ਨੇ ਆਪਣੇ ਵਾਲ ਅਤੇ ਮੁੱਛਾਂ ਰੰਗੀਆਂ ਹੋਈਆਂ ਸਨ, ਪਰ ਇਹਨਾਂ ਦੀਆਂ ਜੜ੍ਹਾਂ ਵਿੱਚੋਂ ਚਿੱਟਾ ਰੰਗ ਦਿਖਾਈ ਦੇ ਰਿਹਾ ਸੀ। ਉਸ ਦੀ ਕਾਲੀ ਸ਼ੇਰਵਾਨੀ ਤੇ ਸੋਨੇ ਦੇ ਬਟਨ ਸਨ, ਜਿਨ੍ਹਾਂ ਤੇ ਹੀਰੇ ਜੜੇ ਹੋਏ ਸਨ। ਉਹਦੇ ਹੱਥ ਵਿੱਚ ਘਰ ਦੇ ਅੰਦਰ ਵੀ ਛੜੀ ਫੜੀ ਹੋਈ ਸੀ, ਜਿਸ ਦਾ ਹੱਥਾ ਹਾਥੀ ਦੰਦ ਦਾ ਸੀ ਅਤੇ ਸ਼ੇਰ ਦੇ ਮੂੰਹ ਵਰਗਾ ਸੀ। ਉਹਦੀ ਪਤਨੀ ਉਹਦੇ ਜਿੰਨੀ ਹੀ ਮੋਟੀ ਸੀ ਤੇ ਉਸਨੇ ਸੋਨੇ ਦੇ ਬਹੁਤ ਸਾਰੇ ਭਾਰੀ ਗਹਿਣੇ ਪਾਏ ਹੋਏ ਸਨ। ਕੰਨਾਂ ਵਿੱਚ ਝੁਮਕੇ, ਹਾਰ, ਚੂੜੀਆਂ ਤੇ ਮੁੰਦੀਆਂ। ਮੈਨੂੰ ਆਸ ਸੀ ਕਿ ਮੁੰਡੇ ਆਪਣੇ ਮਾਪਿਆਂ ਨਾਲੋਂ ਰਤਾ ਕੁ ਵਧੇਰੇ ਨਿਮਰ ਹੋਣਗੇ, ਪਰ ਉਹ ਵੀ ਆਪਣੇ ਮਾਪਿਆਂ ਵਰਗੇ ਹੀ ਸਨ। ਉਹਨਾਂ ਭਾਵੇਂ ਪੱਛਮੀ ਤਰਜ਼ ਦੇ ਕੱਪੜੇ ਪਾਏ ਹੋਏ ਸਨ, ਪਰ ਚਮਕੀਲੀਆਂ ਗੂੜ੍ਹੇ ਲਾਲ ਰੰਗ ਦੀਆਂ ਟਾਈਆਂ ਲਾ ਲਈਆਂ ਸਨ ਤੇ ਲਾਲ ਰੰਗ ਦੇ ਰੁਮਾਲ ਉਹਨਾਂ ਦੀਆਂ ਜੇਬਾਂ ਵਿੱਚ ਦਿਖਾਈ ਦੇ ਰਹੇ ਸਨ। ਉਹਨਾਂ ਤਿੰਨਾਂ ਨੇ ਹੀ ਬਹੁਤ ਸਾਰਾ ਇਤਰ ਛਿੜਕਿਆ ਹੋਇਆ ਸੀ ਤੇ ਉਂਗਲਾਂ ਵਿੱਚ ਸੋਨੇ ਤੇ ਪਲਾਟੀਨਮ ਦੀਆਂ ਮੁੰਦਰੀਆਂ, ਸੋਨੇ ਦੀ ਚੇਨ ਵਾਲੀਆਂ ਗੁੱਟ ਘੜੀਆਂ ਪਹਿਨੀਆਂ ਹੋਈਆਂ ਸਨ। ਉਹ ਸਾਰੇ ਹੀ ਆਪਣੀਆਂ ਉਂਗਲੀਆਂ ਦੇ ਪਟਾਕੇ ਵਜਾ ਰਹੇ ਸਨ। ਸਭ ਤੋਂ ਭੱਦਾ ਛੋਟਾ ਮੁੰਡਾ ਲੱਗਦਾ ਸੀ। ਜਦੋਂ ਉੱਚੀ ਆਵਾਜ਼ ਵਿੱਚ ਮੇਰੇ ਨਾਲ ਗੱਲਾਂ ਕਰ ਰਿਹਾ ਸੀ, ਉਹ ਆਪਣੀਆਂ ਲੱਤਾਂ ਹਿਲਾ ਰਿਹਾ ਸੀ। ਪਹਿਲਾਂ ਉਸਨੇ ਇੱਕ ਲੱਤ ਦੂਜੀ ਤੇ ਰੱਖੀ ਤੇ ਹੇਠਲੀ ਲੱਤ ਨੂੰ ਲਗਾਤਾਰ ਉੱਪਰ ਹੇਠਾਂ ਹਿਲਾਉਂਦਾ ਰਿਹਾ। ਫਿਰ ਉਸਨੇ ਦੋਨੋਂ ਲੱਤਾਂ ਜ਼ਮੀਨ ਤੇ ਰੱਖੀਆਂ ਤੇ ਕਦੇ ਪੱਟਾਂ ਨੂੰ ਖੋਲ੍ਹ ਲੈਂਦਾ ਤੇ ਕਦੇ ਫੇਰ ਇਕੱਠੇ ਕਰ ਲੈਂਦਾ। ਜਿਹੜਾ ਬੰਦਾ ਲਗਾਤਾਰ ਹਿਲਜੁਲ ਕਰ ਰਿਹਾ ਹੋਵੇ, ਉਸ ਨਾਲ ਮੈਂ ਗੰਭੀਰ ਗੱਲਬਾਤ ਕਿਵੇਂ ਕਰ ਸਕਦਾ?
ਅਚਿੰਤ ਰਾਮ ਦੀਆਂ ਨੂੰਹਾਂ ਗੂੰਗੀਆਂ ਗੁੱਡੀਆਂ ਵਾਂਗ ਬੈਠੀਆਂ ਸਨ ਅਤੇ ਉਹਨਾਂ ਦੇ ਚਿਹਰੇ ਤੇ ਕੋਈ ਪ੍ਰਭਾਵ ਨਹੀਂ ਸੀ ਆਉਂਦਾ। ਉਹ ਮੇਰੇ ਵੱਲ ਐਵੇਂ ਵੇਖ ਰਹੀਆਂ ਸਨ ਜਿਵੇਂ ਇਸ ਗੱਲ ਤੇ ਆਪਣੀ ਨਨਾਣ ਨਾਲ ਈਰਖਾ ਕਰ ਰਹੀਆਂ ਹੋਣ ਕਿ ਉਸ ਨੂੰ ਐਸਾ ਪਤੀ ਮਿਲਿਆ ਜਿਹੜਾ ਉਹਨਾਂ ਦੇ ਪਤੀਆਂ ਨਾਲੋਂ ਨਾ ਸਿਰਫ ਖੂਬਸੂਰਤ ਹੈ, ਸਗੋਂ ਵੱਧ ਪੜ੍ਹਿਆ ਲਿਖਿਆ ਵੀ ਹੈ। ਇਸ ਤੋਂ ਬਿਨਾਂ ਉਹਨਾਂ ਦੀ ਮਰਸੀਡੀਜ਼ ਬੈਂਜ਼ ਗੱਡੀ ਵੀ ਸੀ, ਜਿਸ ਵਿੱਚ ਅਸੀਂ ਬੈਠ ਕੇ ਘਰ ਆਏ ਸਾਂ। ਇਸ ਦੇ ਡੈਸ਼ਬੋਰਡ ਤੇ ਚਾਂਦੀ ਦੀ ਗਣਪਤੀ ਦੀ ਮੂਰਤੀ ਰੱਖੀ ਹੋਈ ਸੀ ਤੇ ਨਾਲ ਹੀ ਇਤਰ ਦੀ ਬੋਤਲ। ਮੇਰੇ ਪਿਤਾ ਨੂੰ ਇਹ ਦੱਸਣ ਦਾ ਕੋਈ ਫਾਇਦਾ ਨਹੀਂ ਸੀ ਹੋਣਾ ਕਿ ਇਸ ਅਮੀਰ ਪਰਿਵਾਰ ਵਿੱਚ ਸ਼ੌਹਰ ਦੀ ਕਮੀ ਹੈ। ਉਹਨਾਂ ਨੂੰ ਇਹ ਗੱਲ ਸਮਝ ਨਹੀਂ ਸੀ ਆਉਣੀ। ਮੈਂ ਇਹ ਵੀ ਮਹਿਸੂਸ ਕੀਤਾ ਕਿ ਸੋਨੂ ਨੂੰ ਬਾਕੀ ਦੇ ਪਰਿਵਾਰ ਨਾਲ ਨਹੀਂ ਜੋੜਨਾ ਚਾਹੀਦਾ। ਉਹ ਬਿਸਤਰੇ ਵਿੱਚ ਲਿਜਾਣ ਜੋਗੀ ਸੀ ਤੇ ਰਹਿਣ ਦੇ ਸਹੀ ਰੰਗ ਢੰਗ ਅਤੇ ਵਿਹਾਰ ਬਾਰੇ ਮੈਂ ਉਸ ਨੂੰ ਸਿਖਾ ਸਕਦਾ ਸਾਂ। ਇਹ ਵੀ ਸਿਖਾ ਸਕਦਾ ਸਾਂ ਕਿ ਕ੍ਰਿਸਟਲ, ਕੱਟ ਗਲਾਸ ਅਤੇ ਪਲਾਸਟਿਕ ਵਿਚਾਲੇ ਕੀ ਫਰਕ ਹੈ। ਮੈਂ ਵਿਆਹ ਦੇ ਲਾਭ ਅਤੇ ਹਾਨੀਆਂ ਬਾਰੇ ਮਾਪ-ਤੋਲ ਕੀਤਾ। ਪਿਆਰ ਅਤੇ ਸਾਥ ਨਾਲੋਂ ਜ਼ਿਆਦਾ ਲੋੜ ਸਰੀਰਕ ਸੁੱਖ ਦੀ ਸੀ। ਬਹੁਤ ਲੰਮੇ ਸਮੇਂ ਤੋਂ ਸਾਨੂੰ ਇਹ ਕਹਿ ਕੇ ਮੂਰਖ ਬਣਾਇਆ ਜਾ ਰਿਹਾ ਹੈ ਕਿ ਮਰਦ ਅਤੇ ਔਰਤ ਵਿਚਾਲੇ ਖੁਸ਼ਗਵਾਰ ਸੰਬੰਧਾਂ ਦਾ ਆਧਾਰ ਪਿਆਰ ਹੁੰਦਾ ਹੈ। ਪਿਆਰ ਇੱਕ ਲੁਪਤ ਸੰਕਲਪ ਹੈ ਤੇ ਵੱਖ-ਵੱਖ ਲੋਕ ਇਸ ਨੂੰ ਵੱਖ-ਵੱਖ ਤਰ੍ਹਾਂ ਸਮਝਦੇ ਹਨ। ਵਾਸਨਾ ਦੇ ਮਾਮਲੇ ਵਿੱਚ ਕੋਈ ਵੀ ਓਹਲਾ ਨਹੀਂ ਹੈ, ਕਿਉਂਕਿ ਸਾਰੇ ਲੋਕ ਇਸ ਨੂੰ ਵਾਸਨਾ ਹੀ ਸਮਝਦੇ ਹਨ। ਇਹ ਅਲੱਗ-ਅਲੱਗ ਲਿੰਗ ਦੇ ਵਿਅਕਤੀਆਂ ਵਿਚਾਲੇ ਇੱਕ ਦੂਜੇ ਨੂੰ ਪਸੰਦ ਕਰਨ ਦਾ ਸਰੀਰਕ ਪ੍ਰਗਟਾਵਾ ਹੁੰਦਾ ਹੈ। ਜੱਫੀ ਪਾਉਣੀ, ਚੁੰਮਣਾ, ਇੱਕ ਦੂਜੇ ਨੂੰ ਸਹਿਲਾਉਣਾ ਤੇ ਫਿਰ ਸਹਿਵਾਸ ਕਰਨਾ। ਵਾਸਨਾ ਤੋਂ ਬਿਨਾਂ ਪਿਆਰ ਬਹੁਤੀ ਦੇਰ ਤੱਕ ਕਾਇਮ ਨਹੀਂ ਰਹਿ ਸਕਦਾ। ਵਾਸਨਾ ਦੀ ਕੋਈ ਸਮਾਂ ਸੀਮਾ ਨਹੀਂ ਹੈ ਤੇ ਪਿਆਰ ਤੇ ਮੋਹ ਦਾ ਇਹੀ ਸਹੀ ਆਧਾਰ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।